ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਤੇ ਆਪਾਂ ਰੋਜ਼ ਦੀ ਤਰ੍ਹਾਂ ਅੱਜ ਫੇਰ ਆਏ ਆ Kotkapura ਦੀ ਮੰਡੀ ਦੇ ਵਿੱਚ ਤੁਹਾਨੂੰ ਤਾਜ਼ੇ ਤਾਜ਼ੇ ਰੇਟ ਵਿਖਾਉਣ ਵਾਸਤੇ। ਤੇ ਅੱਜ ਰੇਟ ਵਾਹਵਾ ਬਦਲੇ ਹੋਣੇ ਕਿਉਂਕਿ ਦੋ ਦਿਨ ਬਾਈ ਜੀ ਆਪਾਂ ਬਿਜੀ ਰਹੇ ਆ, ਦੋ ਦਿਨ ਵੀਡੀਓ ਬਣਾਈ ਨਹੀਂ ਗਈਗੀ। ਤੇ ਆਜੋ ਅੱਜ ਵੇਖਦੇ ਆ ਫਿਰ ਤਾਜ਼ੇ ਤਾਜ਼ੇ ਰੇਟ ਆ ਬਾਈ ਜਿਹੜੇ ਕੀ ਚੱਲੀ ਜਾਂਦੇ ਆ। ਆ ਜਾ ਕਰਨ ਬਾਈ, ਟਮਾਟਰ ਕੀ ਕਰਦੇ ਅੱਜ? ਟਮਾਟਰਾਂ ਦੀ ਕੁਆਲਿਟੀ ਵਿਖਾ ਦੀ ਬਾਈ, ਕੀ ਰੇਟ ਵਿਕਦੇ ਆ? ਹੈਂ, ਫੇਰ ਪੰਜ ਤੇ ਆ ਗਏ ਯਾਰ, ਦਸ ਗਿਆਰਾਂ ਤੋਂ ਫੇਰ ਪੰਜ ਤੇ ਆ ਗਏ। ਲੈ ਪਹਿਲਾਂ ਪੰਜ ਸੱਤ ਸੀਗੇ ਬਾਈ, ਫਿਰ ਨੌ ਦਸ ਹੋ ਗਏ ਸੀ, ਫੇਰ ਅੱਜ ਪੰਜ ਰੁਪਈਏ ਹੋ ਗਏ ਯਾਰ। ਟਮਾਟਰ ਜਦੋਂ ਜ਼ਿਆਦਾ ਆ ਜਾਂਦਾ ਮੰਡੀ ਦੇ ਵਿੱਚ ਉਦੋਂ ਰੇਟ ਬਾਈ ਘਟ ਜਾਂਦਾ। ਚੌਲੇ ਦਾ ਰੇਟ ਪਹਿਲਾਂ ਵਿਖਾਈਏ ਆਜੋ, ਚੌਲਾ ਬਾਈ ਕੀ ਰੇਟ ਵਿਕਿਆ ਅੱਜ? ਬਾਈ ਚੌਲਾ ਕੀ ਵਿਕਿਆ ਅੱਜ? ਚੌਲਾ, ਚੌਲੇ ਦੀ ਚੌਲਾ ਬਾਈ ਸੱਤਰ ਰੁਪਈਏ ਕਿਲੋ ਵਿਕਿਆ। ਆਪਾਂ ਜਿੱਦਣ ਬਾਈ ਦੀ ਨਾ ਇੰਟਰਵਿਊ ਕੀਤੀ ਸੀ ਸਬਜ਼ੀ ਸਬਜ਼ੀ ਦੇ ਵਿੱਚ ਜਾ ਕੇ, ਤੇ ਉਦੋਂ ਦੱਸਿਆ ਸੀਗਾ ਵੀ ਚੌਲੇ ਦਾ ਰੇਟ ਜਿਹੜਾ ਅੱਸੀ ਨੱਬੇ ਰੁਪਈਏ ਜਾਣਾ, ਕਿਉਂਕਿ ਚੌਲਾ ਬਾਈ ਬਾਹਲੀ ਗਰਮੀ ਦੇ ਕਰਕੇ ਖਰਾਬ ਹੋਈ ਜਾਂਦਾ। ਸੱਤਰ ਪਹੁੰਚ ਗਿਆ ਵੀ ਆਜੋ, ਅੱਸੀ ਨੱਬੇ ਹੋ ਸਕਦਾ ਬਾਈ ਜਾਵੜੇ। ਬਾਈ ਭਿੰਡੀ ਕੀ ਚੱਲੀ? ਭਿੰਡੀ ਹੈ ਅਠੱਤੀ ਰੁਪਈਏ ਕਿਲੋ ਬਾਈ ਜਿਹੜੀ ਅੱਜ ਭਿੰਡੀ ਚੱਲੀ ਜਾਂਦੀ ਆ। ਪਹਿਲਾਂ ਰੇਟ ਸੀਗਾ ਤੀਹ ਰੁਪਈਏ, ਪੈਂਤੀ ਵੀ ਚੱਲਿਆ, ਤਿੰਨ ਰੁਪਈਏ ਹੋਰ ਵੱਧ ਗਿਆ, ਯਾਨੀ ਅਠੱਤੀ ਰੁਪਈਏ। ਤੋਰੀ ਬਾਈ,
ਤੋਰੀ ਪੈਂਤੀ ਰੁਪਏ,
ਤੋਰੀ ਚੱਲੀ ਆ ਬਾਈ ਪੈਂਤੀ ਰੁਪਈਏ। ਕੁਆਲਿਟੀ ਵਿਖਾਈ ਯਾਰ ਕੱਢ।
ਚਾਲੀ ਰੁਪਏ, ਹੁਣ ਹੋ ਗਈ ਪੈਂਤੀ ਰੁਪਏ।
ਅੱਛਾ, ਅੱਜ ਅੱਜ ਜਾਨੀ ਘਟ ਗਈ ਹੈ। ਤੋਰੀ ਕੁਆਲਿਟੀ ਵਾਲੀ ਆ ਬਾਈ, ਇਹ ਚੱਲੀ ਜਾਂਦੀ ਹੈ ਜਾਨੀ ਪੈਂਤੀ ਰੁਪਈਏ ਕਿਲੋ। ਇਹ ਬਾਈ ਬੋਲੀ ਨਹੀਂ ਲੱਗਦੀ ਇਹਦੀ,
ਬੋਲੀ ਨਹੀਂ ਲੱਗਦੀ ਇਹ, ਬਗੈਰ ਬੋਲੀ ਤੋਂ ਹੀ ਵਿਕਦੀ ਹੈ, ਵੈਸੇ ਹੀ ਵਿਕ ਜਾਂਦੀ ਆ।
ਵੈਸੇ ਹੀ ਵਿਕ ਜਾਂਦੀ ਹੈ ਨਾ। ਭਿੰਡੀ ਦੀ ਤੇ ਟਿੰਡੋ ਦੀ ਜ਼ਿਆਦਾ ਬੋਲੀ ਲੱਗਦੀ ਮੇਰੇ।
ਹਾਂ, ਉਹਦੀ ਬੋਲੀ ਲੱਗਦੀ ਹੈ ਟਿੰਡੋ ਦੀ।
ਠੀਕ ਆ, ਤੇ ਆ ਜਾਓ ਬਾਈ ਅੱਗੇ ਚੱਲ ਆ ਜਾ ਕਰਾਂ ਦੀ।
ਟਿੰਡੋ ਪੈਂਤੀ ਰੁਪਏ ਕਿਲੋ।
ਪੈਂਤੀ ਰੁਪਈਏ ਕਿਲੋ ਚੱਲਿਆ ਬਾਈ ਟਿੰਡੋ। ਆ ਜਾ ਕਰਾਂ ਦੀ ਕੁਆਲਿਟੀ ਵਿਖਾਈ। ਅੱਛਾ ਵਾਲਾ ਪੈਂਤੀ ਰੁਪਈਏ ਕਿਲੋ ਬਾਈ ਜਿਹੜਾ ਟਿੰਡੋ ਚੱਲੀ ਜਾਂਦਾ।
ਆਹ ਵਾਲਾ ਖੀਰਾ ਚਾਲੀ।
ਹੋਰ ਭਰਾ ਠੀਕ ਆ, ਸਿਹਤਾਂ ਕਾਇਮ ਆ?
ਓਕੇ ਆ ਰਾਤ ਵਾਲਾ ਦਾ ਜਮਾ ਚੜ੍ਹਦੀ ਕਲਾ।
ਹੈ ਤੇਰੀ ਖੀਰਾ ਬਾਈ
ਚਾਲੀ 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 ਚੈਨਾ।
ਹਾਂ ਨਹੀਂ ਪੈਂਤੀ ਚੱਲੀ ਜਾਂਦਾ ਸੀਗਾ ਬਾਈ, ਪੰਜ ਰੁਪਈਏ ਵੱਧ ਗਿਆ, ਹੁਣ ਹੋ ਗਿਆ ਚਾਲੀ ਰੁਪਈਏ। ਪੇਠਾ
ਹਾਂ ਆਹੋ,
ਪੇਠਾ ਪੇਠਾ ਬਾਈ ਪੇਠਾ ਸੱਤ ਰੁਪਈਏ ਤੋਂ ਲੈ ਕੇ ਸਿੱਧਾ ਬਾਈ ਦਸ ਰੁਪਈਏ ਕਿਲੋ ਹੋ ਗਿਆ ਪੇਠਾ।
ਪੇਠਾ ਦਸ ਰੁਪਏ। ਕਿਲੋ ਦਸ ਰੁਪਏ ਕਿਲੋ
ਕਰੇਲਾ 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 ਵੀਹ ਤੋਂ ਤੀਹ ਪੱਚੀ ਰੁਪਏ ਹੋ ਗਿਆ ਹੁਣ।
ਤੇ ਕਰੇਲੇ ਬਾਈ ਪਹਿਲਾਂ ਕਿੰਨਾ ਸੀਗਾ?
ਹੁਣ ਪੱਚੀ ਹੋ ਗਿਆ ਵੀਰੇ।
ਪੱਚੀ ਰੁਪਈਏ ਕਿਲੋ। ਜਾਣੀ ਬਾਈ ਸਬਜ਼ੀ ਯਾਰ ਵਧਣ ਦਾ ਕਾਰਨ ਕੀ ਹੈ? ਗਰਮੀ,
ਸਬਜ਼ੀ ਗਰਮੀ ਆ
ਗਰਮੀ
ਰੇਟ ਵਧਣ ਦਾ,
ਜੀ, ਸਬਜ਼ੀ ਲੱਗਦੀ ਨਹੀਂ ਮਗਰ ਹੈ ਨਹੀਂ ਸਬਜ਼ੀ।
ਮਗਰ ਸੌਦੇ ਹੈ ਨਹੀਂਗੇ,
ਖਰਾਬ ਹੋਈ ਜਾਂਦੀ ਕਹਿੰਦੇ ਖੇਤਾਂ ਦੇ ਵਿੱਚ, ਹਨਾ ਜੀ?
ਸਾਰਾ ਕੁਝ ਸਬਜ਼ੀ ਦਾ ਵਧਣ ਦਾ ਕਾਰਨ ਗਰਮੀ ਆ।
ਬੱਲਾਂ ਸੜ ਗਈਆਂ।
ਗਰਮੀ ਆ। ਹੂੰ
ਮੀਂਹ ਪਿਆ ਨੇ, ਬਰਸਾਤ ਹੋਈ ਨਹੀਂ ਸੀ।
ਅਸੀਂ ਖੇਤ ਬਈ ਇੰਟਰਵਿਊ ਕਰਕੇ ਆਏ ਸੀ ਬੰਦਿਆਂ ਦੀ।
ਗਰਮੀ ਤੇ ਹਨੇਰੀ, ਦੋ ਚੀਜ਼ਾਂ, ਹਨੇਰੀ ਇੱਕ ਬੜਾ ਮੁੱਦਾ ਬਣਿਆ।
ਠੀਕ ਹੈ ਜੀ, ਹੋਰ ਤੇਜ਼ ਹੋਊਗੀ ਸਬਜ਼ੀ ਵਾਲੇ।
ਹੋ ਸਕਦੀ ਹੈ ਤੇਜ਼ ਹੋਰ ਸਬਜ਼ੀ।
ਸਬਜ਼ੀ ਤਾਂ ਤੇਜ਼ ਹੋਊਗੀ।
ਸਬਜ਼ੀ ਪਾਉਣ ਕੈਂਟ ਦਾ ਹੈ ਕੀ?
ਹੂੰ, ਐਂਡ ਹੀ ਹੋਇਆ ਪਿਆ ਕੰਮ ਨਾ। ਅੰਦਰਲੇ ਰੇਟ ਆ ਬਾਈ, ਨਾਲੇ ਇਹ ਬਾਹਰਲੇ ਰੇਟ ਨਹੀਂ ਕਿ ਬਾਹਰੋਂ ਤਾਂ ਤੁਹਾਨੂੰ ਪੰਜਾਹ ਪੰਜਾਹ ਸੱਠ ਸੱਠ ਰੁਪਏ ਮਿਲੂਗੀ ਹਨਾ, ਸਿੱਧੀ ਗੱਲ
ਹਾਂ ਜੀ ਹਾਂ।
ਜਿਹੜਾ ਕੱਦੂ ਆ ਅੱਜ ਪੰਤਾਲੀ ਰੁਪਏ ਵਿਕਿਆ ਅੱਜ।
ਆ।
ਕੱਦੂ ਪੰਤਾਲੀ ਰੁਪਏ।
ਕੱਦੂ ਕੱਦੂ ਬਾਈ ਪੰਤਾਲੀ ਰੁਪਏ ਕਿਲੋ ਹੋ ਗਿਆ।
ਪੰਤਾਲੀ ਰੁਪਏ ਵਿਕਿਆ ਜਾਲੀ ਵਾਲਾ।
ਇੱਧਰ ਵੇਖੀ ਕੁਆਲਿਟੀ ਕਰਾ ਦੀ, ਆਹ ਕੱਦੂ ਦੀ ਕੁਆਲਿਟੀ ਵਿਖਾਈ ਬਾਈ।
ਆਹ ਕੱਦੂ ਪੰਤਾਲੀ ਵਾਲਾ ਪਿਆ ਇਹ ਇਹ ਪੰਤਾਲੀ ਵਾਲਾ ਕੱਦੂ ਪਿਆ ਇਹ।
ਪੰਤਾਲੀ ਰੁਪਏ, ਪੰਤਾਲੀ ਰੁਪਏ ਕਿਲੋ ਵਾਲਾ ਕੱਦੂ ਪਿਆ ਬਾਈ ਇਹ, ਤੇ ਬਾਹਰੋਂ ਤੁਹਾਨੂੰ ਪੈਂਹਠ ਜਾਂ ਸੱਤਰ ਮਿਲਣਾ, ਕਿਉਂਕਿ ਅਗਲਿਆਂ ਨੇ ਵੀ ਮਿਹਨਤ ਕਰਨੀ ਆ, ਦੂਰ ਪਹੁੰਚਾਉਣੀ ਆ ਨਾ ਪਿੰਡਾਂ ਦੇ ਵਿੱਚ ਸਬਜ਼ੀ, ਕਮਾਈ ਅਗਲਿਆਂ ਨੇ ਵੀ ਲੈਣੀ ਆ, ਤੇ ਇਹਦੇ ਚੋਂ ਖਰਾਬ ਵੀ ਚੀਜ਼ ਨਿਕਲਦੀ ਰਹਿੰਦੀ ਆ ਹਨਾ, ਉਹਨਾਂ ਨੇ ਵੀ ਛਾਂਟ ਕੇ ਵੇਚਣੀ ਆ।
ਕਮਾਈ ਅਗਲਿਆਂ ਨੇ ਵੀ ਲੈਣੀ ਹੈ। ਬਿਲਕੁਲ।
ਸੋ ਅੰਦਰਲਾ ਰੇਟ ਪੰਤਾਲੀ ਆ ਬਾਈ, ਬਾਹਰ ਜੋ ਵੀ ਹੋਵੇ। ਤੇ ਆਜੋ ਬਾਈ ਅੱਗੇ ਚੱਲੀਏ। ਹੋਰ ਬਾਈ ਕੋਈ ਵੈਰਾਈਟੀ ਤਾਂ ਨਹੀਂ ਰਹਿ ਗਈ?
ਆਹ ਲੈ ਜਾਓ ਜੀ। ਓਕੇ। ਇਹ ਕਿਹੜਾ ਚੈਨਲ ਹੈ?
ਠੀਕ ਆ ਭਰਾ। Pendu Kitta ਬਾਈ। ਹਾਂ,
ਪਿਆਜ਼ ਵਾਲੇ।
ਆਓ ਬਾਈ ਤੋਂ। ਅੱਛਾ, ਹੋਰ ਬਾਈ ਕੀ ਹਾਲ ਆ? ਸੈੱਟ ਆ? ਕਿਵੇਂ ਸੈੱਟ ਆ? ਗੰਢੇ ਕਿਵੇਂ ਅੱਜ ਕਹਿੰਦੇ?
ਪੈਂਤੀ ਰੁਪਏ ਨਾਸ।
ਪੈਂਤੀ ਰੁਪਈਏ ਬਾਈ ਗੰਢੇ। ਚਲੋ ਉੱਥੇ ਖੜ ਗਏ ਹਲੇ, ਆਪਾਂ ਨੂੰ ਆਏ ਸੀਗਾ ਵੀ ਚਲੋ ਤੇਤੀ ਸੀਗੇ ਵੈਸੇ, ਦੋ ਕੁ ਰੁਪਈਏ ਫਿਰ ਵੀ ਉਦੋਂ ਉਦੋਂ ਬੱਤੀ ਤੇਤੀ ਦੱਸੇ, ਦੋ ਕੁ ਰੁਪਈਏ।
ਤੇ ਆਪਣਾ ਕੀ ਨਾਂ?
Pendu Kitta ਪਰ ਹੁਣ ਵੇਖ ਲਾਈਵ ਬੱਤੀ ਤੇਤੀ ਰੁਪਈਏ ਬਾਈ ਜਾਣੀ ਪਹਿਲਾਂ ਸੀਗੇ, ਅੱਜ ਹੋ ਗਿਆ ਪੈਂਤੀ ਰੁਪਈਏ। ਨਿੰਬੂ ਭਰਾ ਕੀ ਕਰਦੇ? ਨਿੰਬੂ ਹੋ ਗਏ ਬਾਈ ਨੱਬੇ ਰੁਪਈਏ। ਕੁਆਲਿਟੀ ਸ਼ਾਨਦਾਰ ਪਈ ਹੈ ਪੂਰੀ। ਕਈ ਵਾਰੀ ਐ ਕਸਮੈਲੀ ਜੀ ਕੁਆਲਿਟੀ ਹੁੰਦੀ, ਅੱਜ ਹੈਗੀ ਸ਼ਾਨਦਾਰ ਕੁਆਲਿਟੀ ਪੂਰੀ ਨੱਬੇ। ਇਹ ਸਭ ਤੋਂ ਟੌਪ ਤੇ ਆ ਗਿਆ, ਸਭ ਤੋਂ ਟੌਪ ਤੇ ਕੁਆਲਿਟੀ ਬਾਈ ਨੱਬੇ ਰੁਪਏ। ਹੋਰ ਭਰਾ ਕੀ ਵਾਲਾ? ਠੀਕ ਆ, ਸੈੱਟ ਆ ਸਿੱਧਾ? ਅੱਜ ਖੁਸ਼ ਲੱਗਦਾ ਬਾਈ ਪੂਰਾ। ਇੱਧਰ ਗਾਜਰਾਂ ਵਿਖਾਈ ਬਾਈ, ਤੈਨੂੰ ਦੱਸ ਦਈਏ ਵੀ ਗਾਜਰਾਂ ਜਿਹੜੀਆਂ ਹੋਟ ਸ਼ੁਰੂ ਹੋ ਗਈ ਬਾਈ, ਪੱਚੀ ਰੁਪਏ ਕਿਲੋ ਜਿਹੜੀ ਬਾਈ ਗਾਜਰ ਵਿਕੀ ਜਾਂਦੀ ਹੈ। ਕੁਆਲਿਟੀ ਵੇਖੋ ਤੁਸੀਂ ਯਾਰ। ਤੇ ਆ ਬਾਈ ਅਦਰਕ, ਅਦਰਕ ਹੋ ਗਿਆ ਬਾਈ ਦੋ ਸੌ ਵੀਹ ਰੁਪਏ ਕਿਲੋ। ਤੇ ਟਾਈਮ ਹੋ ਗਿਆ ਸਵੇਰੇ ਵੱਜ ਗਏ ਸਵਾ ਕੁ ਛੇ ਹੋਏ ਹੋਣੇ ਅੱਜ ਦੇ, ਤੇਰਾਂ ਤਰੀਕ ਹੋ ਗਈ ਅੱਜ ਨਾ, ਤੇਰਾਂ ਤਰੀਕ ਹੋ ਗਈ ਬਾਈ, ਸਵੇਰ ਦੇ ਰੇਟ ਆ ਇਹ। ਤੇ ਵੀਡੀਓ ਆਪਾਂ ਗਿਆਰਾਂ ਬਾਰਾਂ ਵਜੇ ਅਪਲੋਡ ਕਰੀਦੀ ਆ। ਅਨਾਰ ਬਾਈ ਤੇਰਾਂ ਸੌ ਦਾ, ਤੇਰਾਂ ਸੌ ਦਾ ਡੱਬਾ, ਇੱਕ ਸੌ ਤੀਹ ਰੁਪਏ ਕਿਲੋ। ਤੇ ਆਹ ਉਹੀ ਚੱਲੀ ਜਾਂਦੇ ਬਾਈ। ਆੜੂ ਹੈ ਸਾਢੇ ਪੰਜ ਸੌ ਦਾ ਬਾਈ ਇਹ ਕਰੇਟ ਆ, ਪਤਾ ਨਹੀਂ ਹੁਣ ਇਹ ਕਿੰਨੇ ਕਿਲੋ ਦਾ? ਦਸ ਸੱਤ ਸੱਤ ਕਿਲੋ ਦਾ ਕਰੇਟ ਆ ਬਾਈ ਸਾਢੇ ਪੰਜ ਸੌ ਰੁਪਈਏ ਦਾ। ਤੇ ਬਾਕੀ ਆ ਜਾਓ ਬਾਈ, ਸਾਰੀਆਂ ਕੁਆਲਟੀਆਂ ਹੋ ਗਈਆਂ ਮਿੱਤਰੋ, ਹੋਰ ਕੋਈ ਨਹੀਂ। ਮਸੰਮੀ ਪਤਾ ਬਾਈ? ਮਸੰਮੀ ਹੋ ਗਈ ਬਾਈ ਤੇਰਾਂ ਸੌ ਦੀ ਮਸੰਮੀ, ਉੱਥੇ ਜੇ ਖੜ ਗਈ ਆ ਤੇਰਾਂ ਸੌ ਰੁਪਈਏ ਦਾ, ਯਾਨੀ ਜਿਹੜਾ ਰੇਟ ਗੱਟਾ ਚੱਲੀ ਜਾਂਦਾ ਬਾਈ। ਸਬਜ਼ੀ ਨੂੰ ਬਾਈ ਯਾਰ, ਸਬਜ਼ੀ ਦੀ ਯਾਰ ਬੜੀ ਮਹਿੰਗੀ, ਮੈਂ ਤਾਂ ਨਾ ਫਲ ਸਸਤੇ ਹੋਏ ਪਏ, ਸਬਜ਼ੀ ਮਹਿੰਗੀ ਹੋਈ ਪਈ ਹੈ ਜੀ।
ਸਬਜ਼ੀ ਤਾਂ ਹੋਰ ਮਹਿੰਗੀ ਹੋਊਗੀ।
ਹੋਰ ਹੋਊਗੀ, ਕਮਾਲ ਹੋ ਗਈ ਯਾਰ। ਕਰੇਲੇ ਪੈਂਤੀ ਪੈਂਤੀ ਚਾਲੀ ਚਾਲੀ ਮਿਲੀ ਜਾਂਦੇ ਬਾਈ। ਚੌਲਾ ਹੋ ਗਿਆ ਸੱਤਰ ਰੁਪਈਏ, ਤੁਸੀਂ ਲਾ ਲਓ ਹਿਸਾਬ ਕਿਤਾਬ, ਮੈਨੂੰ ਤਾਂ ਲੱਗਦਾ ਅੱਸੀ ਨੱਬੇ ਜਾਊਗਾ ਬਾਈ ਚੌਲਾ ਵੀ, ਕਿਉਂਕਿ ਹੂੰ ਇਹ ਬਸ ਸਬਜ਼ੀ ਮਹਿੰਗੀ ਹੈ ਤੇ ਫਲ ਫਰੂਟ ਹੈਗੇ ਸਸਤੇ। ਤੁਹਾਨੂੰ ਦੱਸ ਦਈਏ ਬਾਈ ਸਬਜ਼ੀ ਮਹਿੰਗੀ ਹੋਈ ਪਈ ਆ। ਤੇ ਆ ਬਾਈ ਚਾਰੀ ਅੰਬ ਕੀ ਚੱਲੇ ਅੱਜ? ਚਾਰੀ ਅੰਬ ਕੀ ਚੱਲੇ ਬਾਈ? ਹੈਂ, ਪੰਦਰਾਂ ਰੁਪਈਏ ਕਿਲੋ ਬਾਈ ਜਿਹੜੇ ਚਾਰੀ ਅੰਬ, ਇਹਨਾਂ ਦੀ ਕੁਆਲਿਟੀ ਵੇਖ ਲਓ, ਸਾਈਜ਼ ਮੀਡੀਅਮ ਜਿਹਾ ਆ ਜਾਂਦਾ। ਤੇ ਜਿਹੜਾ ਵੱਡਾ ਸਾਈਜ਼ ਆ ਬਾਈ ਫੁੱਲ ਘੈਂਟ, ਉਹ ਕਿੰਨਾ ਚੱਲਿਆ ਰੇਟ?
ਠੀਕ ਆ। ਹਾਂ, ਹੋਰ ਬਾਈ ਆਪਣੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਸੀਗੀ?
ਆਪਣੇ ਕੋਲ ਅੰਬ ਹੀ ਹੈ।
ਕੀ ਚੱਲਿਆ ਫਿਰ ਅੱਜ? ਜੈ ਜੈ ਦੱਸ ਦੇ ਵੀਡੀਓ 'ਚ।
ਅੰਬ ਹੈਗੀ ਸੱਠ ਪੈਂਹਠ ਰੁਪਏ ਕਿਲੋ, ਸੱਠ ਪੈਂਹਠ ਰੁਪਏ ਕਿਲੋ।
ਹਾਂ, ਉਹ ਦਸਹਿਰੀ ਤੇ ਜਿਹੜੇ ਉਹ ਤੇਰੇ ਵਰਗੇ ਅੰਬ ਜੇ ਵੱਡੇ ਵੱਡੇ ਉਹ
ਹਾਂ, ਉਹ ਸੌ ਰੁਪਏ ਕਿਲੋ।
ਹੈਗੇ ਆ, ਉਹਦੀ ਕੁਆਲਿਟੀ ਵੀ ਕਿੱਥੇ? ਸੌ ਰੁਪਈਏ ਕਿਲੋ ਹੋ ਗਏ ਬਈ ਅੰਬ ਜਿਹੜੇ। ਹੁਣ ਤਾਂ ਵੈਸੇ ਬੰਦ ਹੋਣ ਦੀ ਕਗਾਰ ਤੇ ਹੀ ਆ, ਹੁਣ ਤਾਂ ਦਸਹਿਰੀ ਅੰਬ ਆਇਆ ਕਰਨਾ, ਤਾਂ ਕਰਕੇ ਉਹ ਰੇਟ ਜਿਹੜਾ ਮਹਿੰਗਾ ਹੋ ਗਿਆ। ਹੁਣ ਇਹੀ ਚੱਲਣੇ ਆ ਬਾਈ ਪੈਂਹਠ ਰੁਪਈਏ ਦੇ ਆਸ-ਪਾਸ ਜਿਹੜਾ ਰੇਟ ਆ ਚੱਲੀ ਜਾਂਦਾ ਬਈ। ਅੰਬ ਹੀ ਸੀ ਬਾਈ ਕੋਲੇ, ਆ ਜਾਓ ਅੱਜ। ਹੋਰ ਵੇਨੇ ਕੁਆਲਿਟੀ ਕਿਹੜੀ ਕਿਹੜੀ ਆਈ ਆ। ਹੋਰ ਬਾਈ ਕੀ ਹਾਲ ਆ ਜੀ? ਠੀਕ ਆ ਭਰਾ। ਕੀ ਰੇਟ ਚੱਲੀ ਜਾਂਦਾ ਬਾਈ ਇਹਨਾਂ ਦਾ? ਆਹ ਦਸ ਦਸ ਰੁਪਈਏ ਗੁੱਟੀ ਬਾਈ। ਮਹਿੰਗਾਈ ਆਵੇ ਵਧੇ ਜਾਂ ਘਟੇ, ਸਬਜ਼ੀ ਮਹਿੰਗੀ ਹੋਵੇ ਸਸਤੀ, ਇਹ ਦਸ ਵੀਹ ਰੁਪਈਏ ਦੀ ਤੱਕ ਹੀ ਰਹਿੰਦੀ ਆ ਬਾਈ ਗੁੱਟੀ। ਇਹ ਤਾਂ ਨਹੀਂ ਗਈ ਬਾਈ ਚਾਲੀ ਪੰਜਾਹ ਰੁਪਈਏ ਕਿਤੇ, ਇਹ ਦਸ ਵੀਹ ਰੁਪਈਏ ਹੀ ਰਹਿੰਦਾ ਬਾਈ ਇਹਦਾ ਰੇਟ, ਜਿੰਨੇ ਵਾਰੀ ਵੀ ਆਪਾਂ ਪਤਾ ਕਰਿਆ। ਖਰਬੂਜਾ ਵੀਹ ਰੁਪਈਏ ਕਿਲੋ ਹੋ ਗਿਆ, ਪਹਿਲਾਂ ਪੱਚੀ ਚੱਲੀ ਜਾਂਦਾ ਸੀ, ਫਿਰ ਬਾਈ ਤੇਈ ਤੇ ਆ ਗਿਆ। ਠੀਕ ਆ ਬਾਈ। ਇਹ ਇਹ ਧਾਰੀ ਵਾਲਾ ਖਰਬੂਜਾ ਆ ਗਿਆ ਹਨਾ। ਤੇ ਦੂਜਾ ਬਾਈ ਜਿਹੜਾ ਬੋਬੀ ਖਰਬੂਜਾ, ਉਹਦਾ ਰੇਟ ਕੀ ਹੈ? ਉਹ ਦਸ ਰੁਪਈਏ ਮਹਿੰਗਾ ਹੁੰਦਾ ਬਾਈ, ਉਹ ਫਿਰ ਸਵਾਦਿਸ਼ਟ ਵੀ ਹੁੰਦਾ ਹਨਾ, ਤੁਹਾਨੂੰ ਦੱਸ ਦਈਏ। ਹੋਰ ਬਾਈ ਕੁਆਲਿਟੀ ਆਪਣੇ ਕੋਲ ਕਿਹੜੀ ਹੈਂ? ਫੋਟੋ ਲਾ ਦੇ ਸਾਰਿਆਂ ਦੀ ਇੱਕ ਵਾਰੀ, ਫੋਟੋ ਲੈ ਲਾ ਸਾਰਿਆਂ ਦੀ ਬੰਦਿਆਂ ਦੀ ਜਿਹੜੇ ਜਿਹੜੇ ਰੇਟ ਦੱਸੀ ਜਾਂਦੇ ਹਨਾ। ਤੇ ਅਸੀਂ ਖੜੇ ਆਂ ਬਾਈ ਤਿੰਨ ਨੰਬਰ ਬਸੰਤ ਫਰੂਟ ਕੰਪਨੀ ਦੇ ਥੱਲੇ। ਹੋਰ ਬਾਈ ਕੀ ਹਾਲ ਆ ਜੀ?
ਠੀਕ ਹੈ ਜੀ ਵੀਰ ਜੀ, ਕੀ ਹਾਲ?
ਬਾਈ ਪਹਾੜੀ ਮਿਰਚ ਕਿੰਨੀ ਚੱਲੀ ਅੱਜ? ਤੀਹ ਰੁਪਈਏ ਕਿਲੋ ਬਾਈ ਜਿਹੜੀ ਪਹਾੜੀ ਮਿਰਚ ਚੱਲੀ ਆ ਅੱਜ। ਤੋਂ ਹੀ ਲਾ ਲਓ ਹਿਸਾਬ ਕਿਤਾਬ ਵੀ ਸਬਜ਼ੀ ਹੈ ਜਿਹੜੀ ਸਾਰੀ ਮਹਿੰਗੀ ਹੋਣੀ ਸ਼ੁਰੂ ਹੋ ਗਈ ਹੈ। ਕਿੱਥੇ ਆ ਦੋ ਦੋ ਸੌ ਦਾ ਲਫਾਫਾ, ਡੇਢ ਡੇਢ ਸੌ ਦਾ ਲਫਾਫਾ ਮਿਲ ਜਾਂਦਾ ਹੁੰਦਾ ਸੀ, ਤੀਹ ਰੁਪਈਏ ਕਿਲੋ। ਇਹ ਦਸ ਕਿਲੋ ਦਾ ਲਫਾਫਾ, ਪੰਦਰਾਂ ਕਿਲੋ ਦਾ ਲਫਾਫਾ ਬਾਈ ਇਹ। ਠੀਕ ਆ ਭਰਾ। ਸੇ ਕੀ ਰੇਟ ਕਰਦੇ ਕਿਲੋਆਂ 'ਚ ਹੀ ਦੱਸ ਦੇ ਸਾਨੂੰ। ਸੌ ਰੁਪਈਏ ਕਿਲੋ ਬਾਈ ਸੇ ਇਹ। ਤੇ ਕੁਆਲਿਟੀ ਮਿੱਤਰੋ ਵੇਖ ਲਿਓ ਜੇ ਕਿਵੇਂ ਆ। ਕੀ ਰੇਟ ਆ ਬਾਈ? ਗਿਆਰਾਂ ਸੌ ਰੁਪਈਏ ਦੀ ਪੇਟੀ। ਕਿੰਨੇ ਕਿਲੋ ਦੀ? ਇੱਕ ਸੌ ਦਸ ਰੁਪਈਏ ਕਿਲੋ ਬਈ ਲੀਚੀ ਹੈ ਜਿਹੜੀ ਚੱਲੀ ਜਾਂਦੀ ਹੈ। ਵਿੱਚ ਡੇਢ ਸੌ ਵੀ ਰਹੀ ਸੀ, ਇੱਕ ਸੌ ਚਾਲੀ, ਇੱਕ ਸੌ ਤੀਹ ਤੇ ਹੁਣ ਆ ਗਈ ਹੈ ਇੱਕ ਸੌ ਦਸ ਰੁਪਈਏ। ਰੇਟ ਜਾਂ ਜਾਇਜ਼ ਜਿਹਾ ਹੋ ਗਿਆ। ਓਮ ਫਰੂਟ ਕੰਪਨੀ ਦੇ ਰੇਟ ਆ ਬਾਈ ਇਹ। ਤਿੰਨ ਨੰਬਰ ਦੇ ਥੱਲੇ ਖੜੇ ਹਨਾ। ਚੌਲੇ ਦੇ ਸੇ ਆ ਜਿਹੜੇ ਬਾਈ ਇੱਕ ਰੇਟ ਹੋ ਜਾਣੇ ਆ ਮੇਰੇ ਹਿਸਾਬ ਨਾਲ। ਇੱਧਰ ਬੰਦ ਗੋਭੀ, ਬੰਦ ਗੋਭੀ ਪਈ ਆ ਬਾਈ। ਕਿੰਨੀ ਕਰਤੀ ਬੰਦ ਗੋਭੀ? ਕਿੱਧਰ ਗਿਆ? ਵੀਹ ਰੁਪਈਏ ਕਿਲੋ ਆ ਬਾਈ ਜਿਹੜੀ ਬੰਦ ਗੋਭੀ ਚੱਲੀ ਜਾਂਦੀ ਹੈ। ਤੁਸੀਂ ਵੇਖੋ ਕੁਆਲਿਟੀ ਸ਼ਾਨਦਾਰ ਪੂਰੀ ਵਧੀਆ, ਐ ਨਹੀਂ ਵੀ ਮਾੜੀ। ਇਹ ਸਿਰੇ ਦੀ ਕੁਆਲਿਟੀ ਆ ਗਈ, ਇਹ ਸਿਰੇ ਦੀ ਕੁਆਲਿਟੀ ਆ ਗਈ ਬਾਈ। ਵੀਹ ਰੁਪਈਏ ਕਿਲੋ ਜਿਹੜਾ ਤਾਜ਼ਾ ਰੇਟ ਅੱਜ ਮੰਡੀ 'ਚ ਚੱਲੀ ਜਾਂਦਾ। ਆ ਜਾ ਤੀਰੇ ਬਾਈ ਅੱਜ ਕੀ ਕਰਤੇ?
ਅੱਜ ਮਤੀਰੇ ਕਿਤੇ ਛੇ ਰੁਪਏ।
ਛੇ ਰੁਪਈਏ ਕਿਲੋ ਆ ਜਿਹੜੇ ਮਤੀਰੇ ਕਰਤੇ।
ਹਾਂ,
ਤੇ ਬਾਈ ਵੈਸੇ ਕਹਿੰਦੇ ਯਾਰ ਮਤੀਰਿਆਂ ਦੀਆਂ ਵੱਲਾਂ ਹੁਣ ਖਰਾਬ ਹੋਈ ਜਾਂਦੇ ਗਰਮੀ ਕਰਕੇ, ਆਪਣੇ ਕਿਵੇਂ ਆ?
ਗਰਮੀ ਕਰਕੇ ਹਾਂ ਬਹਿ ਬਹਿ ਗਈਆਂ ਬਸ ਬੱਲਾਂ ਸਾਰੀਆਂ ਮਹਿੰਦੀਆਂ, ਹੁਣ ਟਾਈਮ ਲੰਘ ਗਿਆ, ਓਵਰ ਹੋ ਗਿਆ।
ਹੁਣ ਮੈਨੂੰ ਲੱਗਦਾ ਰੇਟ ਵਧੂਗਾ ਮਤੀਰਿਆਂ ਦਾ ਹਨਾ, ਕਿਉਂਕਿ ਜਦੋਂ ਚੀਜ਼ ਖਰਾਬ ਵੱਧ ਗਿਆ।
ਰੇਟ ਹਾਂ ਵਧੂਗਾ ਅੱਗੇ। ਹਾਂ ਵਾਹ ਵਧ ਗਿਆ। ਹੂੰ, ਹੁਣ ਜਾਣੀ ਕਿ ਛੇ ਸੱਤ ਰੁਪਏ ਤੁਸੀਂ ਆਮ ਹੀ ਆਮ।
ਇਸ ਟਾਈਮ ਕਿੰਨਾ ਦੱਸਿਆ ਸੀ? ਹੁਣ ਮੈਨੂੰ ਲੱਗਦਾ ਇਹ ਜਾੜੂ ਦੱਸ ਤੇ ਆਰਾਮ ਨਾਲ ਜਾਊਗਾ ਚੇਨ।
ਹਾਂ, ਦਸ ਤੇ ਜਾਊਗਾ ਜਾਊਗਾ ਸਾਰੀ।
ਆ ਬਾਈ ਆ ਦੋ ਤਿੰਨ ਦਿਨ ਹੋ ਗਏ ਨੇਰੀਆਂ ਚੱਲਦੀਆਂ ਨਾ,
ਹਾਂ, ਉਹਦੇ
ਹਾਂ
ਉਹਦੇ ਨਾਲ ਸਾਰੀਆਂ ਵੱਲਾਂ ਦਬ ਗਈਆਂ,
ਕਰਕੇ ਦਬ ਗਈਆਂ।
ਅੱਛਾ ਮੇਨ
ਫਸਲ ਸਾਰੀਆਂ ਫਸਲਾਂ ਦਬ ਗਈਆਂ।
ਹੂੰ ਜਦੋਂ ਇੱਥੇ ਫਿਰ ਮਾਲ ਘਟ ਗਿਆ ਤੇ
ਜਿਵੇਂ ਕੱਦੂ ਦੀ ਵੱਲ ਨਹੀਂ ਗਈ, ਮਾਲ
ਗਿਆ ਰੇਟ ਵੱਧ ਗਿਆ, ਰੇਟ ਵੱਧ ਗਿਆ ਆਟੋਮੈਟਿਕ।
ਨਾਲ ਦੀ ਨਾਲ ਰੇਟ ਵੱਧ ਗਿਆ ਹਨਾ। ਇਹ ਮੇਨ ਮਿੱਤਰੋ ਰੌਲਾ ਇਹੀ ਆ ਵੀ ਜਿਹੜੀ ਗਰਮੀ ਆ ਬਈ ਲੋਹੜਿਆਂ ਦੀ ਪਈ ਜਾਂਦੀ, ਉਹਦੇ ਕਰਕੇ ਵੱਲਾਂ ਜਿਹੜੀਆਂ ਖਰਾਬ ਹੋਈ ਜਾਂਦੀਆਂ ਤੇ ਮਤੀਰੇ ਦਾ ਰੇਟ ਵੀ ਵੱਧ ਜਾਣਾ। ਅੱਜ ਭਾਵੇਂ ਇਹ ਛੇ ਸੱਤ ਰੁਪਈਏ ਚੱਲੀ ਜਾਂਦਾ, ਆਉਣ ਵਾਲੇ ਦਿਨਾਂ ਦੇ ਵਿੱਚ ਨੌ ਦਸ ਰੁਪਈਏ ਨੂੰ ਇਹਨੇ ਟੱਚ ਕਰ ਜਾਣਾ ਬਈ ਹਨਾ। ਜਦੋਂ ਵੱਲਾਂ ਖਰਾਬ ਹੋਈਆਂ, ਚੀਜ਼ ਘਟ ਗਈ, ਆਟੋਮੈਟਿਕਲੀ ਰੇਟ ਆ ਜਿਹੜਾ ਵਧ ਜਾਣਾ। ਚੌਲੇ ਤਾਂ ਤੁਹਾਨੂੰ ਦੱਸਿਆ ਸੀ ਜਿੱਦਣ ਬਾਈ ਦੀ ਇੰਟਰਵਿਊ ਕੀਤੀ ਸਬਜ਼ੀ ਮੰਡੀ ਦੇ ਵਿੱਚ ਨੱਬੇ ਜਾਣਗੇ ਤੇ ਅੱਜ ਵੀਰੋ ਸੱਤਰ ਪਝੱਤਰ ਰੁਪਈਏ ਵਿਕੀ ਜਾਂਦੇ ਤੇ ਦਸ ਪੰਦਰਾਂ ਦਾ ਫਰਕ ਰਹਿ ਗਿਆ। ਜਿਹੜੀ ਗੱਲ ਕਹਿ ਆ ਬਸ ਸੱਚ ਹੀ ਹੁੰਦੀ ਆ ਬਾਈ। ਅਰਬੀ ਚੱਲੀ ਆ ਬਾਈ ਚਾਲੀ ਰੁਪਈਏ ਕਿਲੋ। ਆ ਜੀ ਇਧਰ ਨੂੰ ਮੜਾ ਕੁਆਲਿਟੀ ਵਿਖਾ ਦੀ। ਚਾਲੀ ਰੁਪਈਏ ਕਿਲੋ ਬਈ ਅਰਬੀ ਚੱਲੀ ਆ, ਨੇੜੋਂ ਲੈ ਲਿਆ ਕਰ ਜਾਂਗਾ ਵੀਡੀਓ। ਚਾਲੀ ਰੁਪਈਏ। ਇਹ ਬਾਈ ਸਿਰੇ ਦੀ ਕੁਆਲਿਟੀ ਆ ਗਈ ਕਿ ਇਦੋਂ ਵੀ ਤਾਂ ਚੱਲਿਆ ਰੇਟ ਕੋਈ?
ਇਦੋਂ ਵੀ ਤਾਂ ਵਾਲੀ ਵੀ ਪਈ ਆ ਜੀ।
ਹਾਂ ਹਾਂ ਚਾਲੀ ਪੰਜਾਹ ਰੁਪਈਏ ਤੱਕ ਬਾਈ ਜਿਹੜੀ ਅਰਬੀ ਚੱਲੀ ਜਾਂਦੀ ਹੈ। ਆਪਾਂ ਕਾਹਦੀ ਕਾਹਦੀ ਸਬਜ਼ੀ ਲਾਉਂਦੇ ਬਾਈ?
ਸਬਜ਼ੀ ਆਪਣੇ ਤੋਂ ਸਾਰੀ ਹੁੰਦੀ ਹੈ, ਕੱਦੂ, ਤੋਰੀ, ਭਿੰਡੀ।
ਆਪਣੇ ਬਚਤ ਹੈ ਗਰਮੀ ਕਰਕੇ ਵੱਲਾਂ ਨੂੰ
ਗਰਮੀ ਠੀਕ ਹੈ ਜੀ, ਗਰਮੀ ਜ਼ਿਆਦਾ ਪੈਂਦੀ ਹੈ।
ਮੱਚੀ ਜਾਂਦੀਆਂ ਵੱਲਾਂ ਕਈ ਵਿੱਚ, ਉਹਦੇ ਕਰਕੇ ਰੇਟ ਆ ਜਿਹੜਾ ਸਬਜ਼ੀ ਦਾ ਵਧਿਆ ਪਿਆ ਹਨਾ।
ਹਾਂ, ਜਮਾਂ ਸੜੀਆਂ ਪਈਆਂ ਵੱਲਾਂ। ਹਾਂ, ਉਹਦੇ ਕਾਰਨ ਵੀ ਰੇਟ ਵਧਿਆ ਪਿਆ ਸਬਜ਼ੀ।
ਹੂੰ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਰੇਟ ਇੰਨਾ ਹੀ ਰਹੂਗਾ
ਦੇਖੋ ਜੀ, ਕਹਿ ਨਹੀਂ ਸਕਦੇ, ਅਸੀਂ ਤਾਂ ਕਹਿੰਦੇ ਵਧੇ ਰੇਟ।
ਹਾਲੇ ਘੱਟੋ ਘੱਟ ਮੇਰੇ ਹਿਸਾਬ ਨਾਲ ਜਿਹੜੇ ਤੁਸੀਂ ਨਵੇਂ ਨਵੀਆਂ ਵੱਲਾਂ ਲਾਈਆਂ ਹੋਣੀਆਂ, ਘੱਟੋ ਘੱਟ ਉਹ ਹਾਲੇ ਵੀਹ ਪੱਚੀ ਦਿਨ ਫਲ ਨਹੀਂ ਲੱਗਣਾ।
ਨਹੀਂ ਲੱਗਣਾ ਜੀ, ਗਰਮੀ ਜ਼ਿਆਦਾ ਪੈਂਦੀ ਪਈ ਹੈ।
ਉਹਨਾਂ ਚਿਰ ਜਿਹੜੀਆਂ ਉਹਨਾਂ ਚਿਰ ਜਾਣੀ ਰੇਟ ਵੀ ਨਹੀਂ ਘਟਣਾ, ਮੁੱਕਦੀ ਗੱਲ ਆ, ਮਹੀਨਾ ਰੇਟ ਨਹੀਂ ਘਟਣਾ ਬਾਈ ਸਬਜ਼ੀ ਦਾ।
ਨਹੀਂ ਘਟਦਾ, ਨਹੀਂ ਘਟਦਾ, ਬਹੁਤ ਤੇਜ਼ ਰੇਟ ਹੈਗਾ ਜੀ ਮਹੀਨਾ।
ਵੱਡੀਆਂ ਵੱਲਾਂ ਬਾਈ ਫਲ ਦੇਈ ਜਾਂਦੀਆਂ, ਉਹਦਾ ਹਾਲੇ ਸੁੱਕੀ ਜਾਂਦੀਆਂ ਹਾਲੇ ਹਨਾ।
ਬਹੁਤ ਜਮਾਂ ਹੀ ਸੁੱਕੀਆਂ ਪਈਆਂ ਵੱਲਾਂ ਜੀ, ਹੈ ਹੀ ਨਹੀਂ, ਦੀਦਾ ਹੀ ਨਹੀਂ ਕੁਛ, ਨਿਕਲਦਾ ਹੀ ਨਹੀਂ ਪਿਆ ਕੁਛ ਵੀ ਸਬਜ਼ੀ ਚੋਂ।
ਹੂੰ ਤੇ ਬਾਈ ਰੇਟ ਆ ਜਿਹੜਾ ਹਾਲੇ ਮਹੀਨਾ ਖੰਡ ਮਹੀਨਾ ਖੰਡ ਸਬਜ਼ੀ ਦਾ ਬਾਈ ਇਹੀ ਰੇਟ ਚੱਲਣਾ। ਆਜੋ ਬਾਕੀ ਤਾਜੇ ਤਾਜੇ ਰੇਟ ਪਤਾ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਜਲਾਲਿਆਣਾ ਬਾਈ ਜੀ।
ਪਿੰਡ ਜਲਾਲਿਆਣਾ। ਠੀਕ ਆ ਭਰਾ, ਹੋਰ ਠੀਕ ਆ?
ਠੀਕ ਹੈ ਵੀਰੇ ਜੀ।
ਚੱਲ ਆ ਜਾ, ਦੇਸੀ ਫਲੀਆਂ ਤੇ ਫੋਕਸ ਕਰ। ਇਹਨਾਂ ਰੇਟ ਬਾਈ ਹੁੰਦਾ ਅੱਸੀ ਨੱਬੇ ਸੌ, ਅੱਜ ਵੇਖਦੇ ਕੀ ਚੱਲੀ ਜਾਂਦਾ। ਕੀ ਵਾਲਾ ਭਰਾ ਲਈ ਮੜੀ ਵੀਡੀਓ ਦੇ ਕੀ ਰੇਟ ਕਰਤੀਆਂ ਅੱਜ ਬਾਈ? ਅੱਸੀ ਰੁਪਈਏ ਕਿਲੋ ਬਾਈ ਜਿਹੜੀਆਂ ਦੇਸੀ ਫਲੀਆਂ ਚੱਲੀ ਜਾਂਦੀਆਂ, ਇਹਨਾਂ ਦਾ ਰੇਟ ਇੱਥੇ ਹੀ ਖੜ ਗਿਆਗਾ। ਬਾਈ ਕਿਸਾਨਾਂ ਦਾ ਵੀ ਕੋਈ ਕਸੂਰ ਨਹੀਂਗਾ, ਰੇਟ ਆ ਜਿਹੜੇ ਪਿੱਛੋਂ ਤੇਜ਼ ਤਾਂ ਹੋ ਜਾਂਦੇ ਆ ਜਦੋਂ ਮਾਲਕ ਘੱਟ।
ਇਹ ਸਰਕਾਰ ਨੂੰ ਚਾਹੀਦਾ ਹੈ, ਜਿਹੜਾ ਵਾਹਣ ਹੈ ਹਨਾ, ਅੱਸੀ ਪਚਾਸੀ ਹਜ਼ਾਰ ਰੁਪਇਆ ਮੰਗੀ ਜਾਂਦੇ ਆ, ਉਹ ਇਹ ਵੀ ਕੀ ਕਰਨ ਹਨ ਯਾਰ, ਦੱਸ ਕਿੱਥੋਂ ਪੂਰਾ ਹੋਊਗਾ ਉਹ?
ਹਾਂ ਹੂੰ ਸਹੀ ਗੱਲ ਆ ਬਿਲ
ਹੈਂ, ਜੇ ਵਾਹਣ ਸਸਤਾ ਹੋਵੇ ਤਾਂ ਸਾਰੀ ਚੀਜ਼ ਸਸਤੀ ਹੋਵੇ।
ਹੂੰ
ਜੇ ਵਾਹਣ ਨੂੰ ਤਾਂ ਅੱਗ ਲੱਗ ਪਈ, ਉੱਥੇ ਰੇਹ ਸਰੇ ਦਿਹਾੜੀਏ ਦੇ ਖਰਚੇ ਸਾਰਾ ਕੁਛ, ਕਿੰਨੀ ਮਿਹਨਤ ਕਰਨੀ ਪੈਂਦੀ ਆ।
ਪਰ ਇਹ ਬਾਈ ਖਰੀਦਣ ਵਾਲਾ ਹੀ ਵਧਾ ਦਿੰਦਾ, ਕਹਿੰਦਾ ਅਸੀਂ ਤਾਂ ਉਹਨਾਂ ਨੂੰ ਦੇ ਦਿਆਂਗੇ ਜਿਹੜੇ ਵਾਹਣ ਠੇਕੇ ਦੇਣ ਵਾਲਾ। ਉਹ ਸਾਡੇ ਕੋਲ ਪਹਿਲਾਂ ਹੀ ਆ ਜਾਂਦਾ ਦੂਜਾ ਗਾਹਕ, ਕਹਿੰਦਾ ਬਾਬਾ ਜੀ ਚੱਕ ਅੱਸੀ ਹੈਂ ਪਝੱਤਰ ਨੂੰ ਲੱਗਿਆ, ਚੱਕ ਅੱਸੀ ਅੰਦਰ ਖਾਤੇ ਹੀ।
ਫਿਰ ਮੁੜ ਕੇ ਸਹੀ ਫੜ ਦਿੰਦੇ ਆ। ਹਾਂ ਹਾਂ ਹਾਂ, ਅੰਦਰ ਖਾਤੇ ਕਰੀ ਜਾਂਦੇ ਗੱਲ।
ਕਹਿੰਦਾ ਕਿੰਨਾ ਚੱਲਿਆ ਤੇਰਾ ਵਾਹਣ?
ਹਾਂ ਹਾਂ ਹਾਂ
ਕਹਿੰਦਾ ਬਾਈ ਯਾਰ ਸੱਤਰ ਨੂੰ ਲੱਗਿਆ। ਤੂੰ ਗੱਲ ਸੁਣ, ਕੋਈ ਨਹੀਂ ਪਝੱਤਰ ਨੂੰ ਕਰ ਦੇ ਮੈਨੂੰ ਵਾਲੇ।
ਹਾਂ ਹਾਂ, ਆਹ ਗੱਲ ਹੋ ਜਾਂਦੀ ਬਸ। ਹਾਂ, ਸਾਡੇ ਪਿੰਡ, ਹਾਂ ਸਾਡੇ ਪਿੰਡ ਆਪ ਪੰਜ ਗਰਾਈ, ਸਾਡੇ ਦੋਹਾਂ ਤਿੰਨਾਂ ਘਰਾਂ ਦੀਆਂ ਹੀ ਗੱਲ ਨਿਕਲੀ ਆ ਲੈ ਵੀ ਉਹਨਾਂ ਨੇ ਵਾਹਣ ਪਝੱਤਰ ਹਜ਼ਾਰ ਨੂੰ ਅੱਸੀ ਨੂੰ ਗੱਲ ਕਰਕੇ ਤੂੰ ਹੀ ਮਗਰੋਂ ਪਝੱਤਰ ਨੂੰ ਕਰ ਲਈ ਗੱਲ।
ਰੌਲਾ ਇਹਦੇ ਜੇ ਆਪਾਂ ਕਸੂਰ ਮੰਨੀਏ ਕੀ ਦਾ ਹਨਾ। ਹੂੰ ਹੂੰ ਹਾਂ
ਵਾਟ ਅੱਸੀ ਦੀ ਢਾਹ ਦਿੰਦੇ, ਬਿਆਸੀ ਦੀ ਢਾਹ ਦਿੰਦੇ, ਪਚਾਸੀ ਦੀ।
ਹੂੰ ਠੀਕ ਆ ਬਾਈ। ਤੇ ਆਪਾਂ ਬਾਈ ਕਾਹਦੀ ਕਰਦੇ ਖੇਤੀ ਹੋਰ?
ਹਾਂ, ਆਪਾਂ ਕੱਦੂ ਲੈ ਲੈ ਕੇ ਆਉਂਦੇ ਹੁੰਦੇ ਟਿੰਡੋ ਦੇ।
ਕੀ ਰੇਟ ਲੱਗ ਗਿਆ ਅੱਜ
ਕੱਦੂ ਅੱਜ ਪੰਤਾਲੀ ਰੁਪਏ।
ਕੱਦੂ ਦੀਆਂ ਵੱਲਾਂ ਕਿਵੇਂ ਗਰਮੀ ਕਰਕੇ
ਗਰਮੀ ਬਹੁਤ ਸੌਖੀਆਂ ਵੱਲਾਂ ਬਾਈ, ਬਹੁਤ ਨੁਕਸਾਨ ਹੋ ਜਾਂਦਾ।
ਤਾਂ ਹੀ ਰੇਟ ਨਹੀਂ ਘਟਦਾ ਜਦੋਂ ਮਗਰੋਂ ਮਾਲ ਨੇ ਪੂਰਾ ਨਹੀਂ ਆਉਂਦਾ ਹਨਾ।
ਹਾਂ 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 ਹਾਂ, ਕੱਦੂ ਆ, ਕ- ਕਰੇਲੇ ਲਾਏ ਵੇ ਆ, ਖੀਰੇ ਆ, ਤੋਰੀਆਂ।
ਹੋਰ ਬਾਈ ਨਾਲ ਕੱਦੂ ਦੇ ਕਦੀ ਕਦੀ? ਠੀਕ ਆ। ਕਰੇਲੇ ਕਰੇਲੇ ਦਾ ਰੇਟ ਅੱਜ ਕੀ?
ਠੀਕ,
ਕਰੇਲੇ ਕਰੇਲੇ ਚਾਲੀ ਰੁਪਏ ਆ, ਤੋਰੀਆਂ ਵੀ ਚਾਲੀ ਆ।
ਮਤਲਬ ਪੈਂਤੀ ਪੈਂਤੀ ਚਾਲੀ ਚਾਲੀ ਰੁਪਈਏ ਦਾ ਕੋਈ ਘੱਟ ਸਬਜ਼ੀ ਨਹੀਂ ਗੀ, ਨਾਲੇ ਹੈਗੀ ਅੰਦਰਲਾ ਰੇਟ ਇਹ ਹਨਾ।
ਨਹੀਂ ਹੈ।
ਬਾਹਰੋਂ ਘੱਟੋ ਘੱਟ ਤੁਹਾਨੂੰ ਪੰਜਾਹ ਮਿਲੇ, ਸੱਠ ਮਿਲੇ, ਪੈਂਹਠ ਮਿਲੇ, ਉਹ ਅਗਲੇ ਦੀ ਕਿਸਮਤ ਆ। ਜਿੰਨਾ ਏਰੀਆ ਤੁਹਾਨੂੰ ਦੂਰ ਪੈਂਦਾ, ਜਿੰਨਾ ਦੂਰ ਪਿੰਡ ਪੈਂਦਾ ਸ਼ਹਿਰ ਤੋਂ, ਉਨਾ ਰੇਟ ਵੱਧ ਜਾਂਦਾ ਹੁੰਦਾ ਹੈਗਾ, ਕਿਉਂਕਿ ਰੇਹੜੀਆਂ ਵਾਲੇ ਵੀਰਾਂ ਨੇ ਵੀ ਕਮਾਈ ਕਰਨੀ ਆ। ਉਹਨਾਂ ਤੋਂ ਰੇਟ ਨਾ ਜ਼ਰੂਰ ਕਰਾਇਆ ਘਟਾਇਆ ਕਰੋ ਆਪਣੀ ਵੀਡੀਓ ਵੇਖ ਕੇ, ਕਿਉਂਕਿ ਉਹ ਵੀ ਵਿਚਾਰੇ ਕਿਲੋ ਮਗਰ ਜੇ ਦਸ ਪੰਦਰਾਂ ਰੁਪਈਏ ਕਮਾ ਰਹੇ ਤਾਂ ਮਿਹਨਤ ਦਾ ਕਮਾ ਰਹੇ ਆ ਬਾਈ।
ਆ ਹਾਂ ਤੂੰ ਭਿੰਡੀ ਲਾ ਲਾ, ਇਹਨਾਂ ਨੇ ਹਨ ਸਾਰੀ ਜਿਹੜੀ ਬੁੜੀਆਂ ਤੋੜਦੀਆਂ, ਮਿਹਨਤ ਬਹੁਤ ਆ। ਭਿੰਡੀ ਦੀ ਕੰਡ ਲੜਦੀ, ਰਾਤ ਨੂੰ ਮੰਜੇ ਨਾਲ ਖੁਰਕੀ ਜਾਂਦਾ ਰਹਿੰਦਾ।
ਹੂੰ, ਭਿੰਡੀ ਕਹਿੰਦੇ ਸਭ ਤੋਂ ਔਖੀ ਤੋੜਨੀ ਹਨਾ।
ਹਾਂ, ਤੋੜਨੀ ਔਖੀ ਹੈ ਤੇ ਇੱਥੇ ਆ ਕੇ ਲੋਕ ਨਖਰੇ ਕਰਦੇ ਹਨ, ਇਹ ਕੀ ਕਰਨ ਵਿਚਾਰੇ, ਇੰਨੀ ਮਹਿੰਗੀ ਲੈ ਕੇ ਚੀਜ਼ ਆ।
ਹੂੰ ਹੂੰ
ਹਾਂ, ਮਿਹਨਤ ਜਿਹੜਾ ਕਰਦਾ ਉਹ ਬੰਦੇ ਨੂੰ ਉਹਨਾਂ ਬਚਦਾ ਨਹੀਂ।
ਹੂੰ ਬਿਲਕੁਲ ਬਾਈ। ਹੋਰ ਭਰਾ ਠੀਕ ਆ ਸਿੱਧਾ?
ਹਾਂ ਹਾਂ, ਵਧੀਆ ਜੀ।
ਪੰਜ ਗਰਾਈ ਕਲਾਂ ਪਿੰਡ ਕੇ ਲੋਕਾਂ ਵੱਡਾ ਖੁਰਦ।
ਉਹਨਾਂ ਪੰਜ ਪੰਜ ਕਨੇ ਕਲਾਂ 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 ਕਲਾਂ।
ਅੱਛਾ, ਪੰਜ ਗਰਾਈ ਕਲਾਂ, ਠੀਕ ਆ ਠੀਕ ਆ ਠੀਕ ਆ ਭਰਾ, ਕੋਈ ਗੱਲ ਨਹੀਂ। ਮੇਰਾ ਆਪਣਾ ਪਿੰਡ ਢਲਵਾਂ ਕਲਾਂ ਬਾਈ, ਨੇੜੇ ਹੀ ਆ ਗਵਾਂਢੀ ਆਪਣੇ।
ਅੱਛਾ, ਗੁਆਂਢੀ ਨੇ।
ਆ ਜਾ ਕਰਾਂ ਜੀ। ਟਮਾਟਰ ਅੱਜ ਕੀ ਕਰਤੇ ਬਾਈ?
ਟਮਾਟਰ ਚਾਰ ਰੁਪਏ, ਤਿੰਨ ਰੁਪਏ।
ਚਾਰ ਪੰਜ ਰੁਪਈਏ ਬਾਈ ਜਿਹੜੇ ਆ ਟਮਾਟਰ ਦਾ ਰੇਟ ਚੱਲੀ ਜਾਂਦਾ ਅੰਦਰਲਾ ਰੇਟ ਹਨਾ। ਰੇਟ ਫੇਰ ਘਟ ਗਿਆ, ਦਸ ਗਿਆਰਾਂ ਹੋਇਆ ਸੀਗਾ ਚੰਦ ਦਿਨਾਂ ਵਾਸਤੇ, ਦੋ ਚਾਰ ਦਿਨਾਂ ਵਾਸਤੇ, ਪਰ ਫੇਰ ਆ ਰੇਟ ਜਿਹੜਾ ਫੇਰ ਪੰਜ ਤੇ ਆ ਗਿਆ। ਟਮਾਟਰ ਦਾ ਇੰਨਾ ਮੰਦਾ ਹਾਲ ਆ ਵੀਰ, ਜਿੱਥੇ ਟਮਾਟਰ ਇੰਨਾ ਸਸਤਾ ਵਿਕੀ ਜਾਂਦਾ ਤੇ ਸਬਜ਼ੀ ਆ ਉਨੀ ਜ਼ਿਆਦਾ ਮਹਿੰਗੀ ਵਿਕੀ ਜਾਂਦੀ ਆ ਬਾਈ ਹਨਾ। ਤੇ ਵੰਗਾ ਬਾਈ, ਵੰਗਾ ਚੱਲਿਆ ਬਾਈ ਪੰਦਰਾਂ ਰੁਪਈਏ ਕਿਲੋ, ਨੇੜਿਓਂ ਕੁਆਲਿਟੀ ਵਿਖਾ ਦੀ ਚੱਕ ਕੇ। ਵੰਗਾ ਚੱਲਿਆ ਬਾਈ ਪੰਦਰਾਂ ਰੁਪਈਏ ਕਿਲੋ, ਕੁਆਲਿਟੀ ਸ਼ਾਨਦਾਰ ਆ ਬਾਈ। ਲੈ ਬਈ ਮਿੱਤਰੋ ਅੰਬਾਂ ਕੋਲੇ ਪਹੁੰਚ ਗਿਆ। ਆਹ ਅੰਬ ਵੈਸੇ ਇੱਕ ਦੋ ਦਿਨਾਂ ਦੇ ਵਿੱਚ ਬੰਦ ਹੋਣ ਵਾਲੇ, ਤੁਹਾਨੂੰ ਮੈਂ ਦੱਸਦਾ ਦੋ ਚਾਰ ਦਿਨਾਂ ਦੇ ਵਿੱਚ। ਹੁਣ ਚੱਲਿਆ ਦਸਹਿਰੀ ਅੰਬ, ਇਹਨਾਂ ਦਾ ਸੀਜ਼ਨ ਗਿਆ ਬਾਈ। ਤੇ ਬਾਈ ਇਹਨਾਂ ਦਾ ਰੇਟ ਕੀ ਕਰਤਾ ਅੱਜ? ਕਿੰਨਾ ਰੇਟ ਕਰਤਾ? ਵੈਸੇ ਕਹਿੰਦੇ ਬਸ ਇਹ ਦੋ ਚਾਰ ਦਿਨ ਹੀ ਆਉਣਗੇ। ਸੌ ਸੌ ਰੁਪਈਏ ਕਿਲੋ ਹੋ ਗਏ ਬਾਈ ਇਹ। ਤੇ ਦਸਹਿਰੀ ਅੰਬ ਉਹੀ ਪੈਂਹਠ ਰੁਪਈਏ ਚੱਲੀ ਜਾਂਦੇ। ਤੁਹਾਨੂੰ ਦੱਸ ਦਈਏ ਵੀ ਉਹ ਅੰਬ ਜਿਹੜੇ ਬੰਦ ਹੋ ਜਾਣੇ ਦੋ ਚਾਰ ਦਿਨਾਂ ਦੇ ਵਿੱਚ, ਦਸਹਿਰੀ ਅੰਬ ਰਹਿ ਜਾਣੇ, ਇਹ ਚੱਲੀ ਜਾਂਦੇ ਪੈਂਹਠ ਰੁਪਈਏ ਬਾਈ। ਬਾਈ ਕੇਲੇ ਕਿੰਨੇ ਚੱਲੇ ਅੱਜ? ਹੈਂ, ਪੱਚੀ ਪੱਚੀ ਰੁਪਈਏ ਕਿਲੋ ਬਾਈ ਕੇਲਿਆਂ ਦਾ ਰੇਟ ਮਿੱਤਰੋ ਉਹੀ ਖੜਾ ਰਹਿੰਦਾ ਰੋਜ਼ ਪੱਚੀ ਰੁਪਈਏ ਦੇ ਆਸ-ਪਾਸ ਜਿਹੜੇ ਬਾਈ ਕੇਲੇ ਵਿਕੀ ਜਾਂਦੇ ਆ। ਹੋਰ ਭਰਾ ਕੀ ਵਾਲਾ? ਸਬਜ਼ੀ ਨੂੰ ਕਹਿੰਦੇ ਭਾਈ ਅੱਗ ਬੜੀ ਲਾਈ ਪਈ ਆ।
ਹਾਂਜੀ ਵੀਰ, ਹੁਣ ਮੰਡੀ ਦੇ ਵਿੱਚ ਤੇਜ਼ੀ ਪੈ ਗਈ ਆ ਤੇ ਸੌਦੇ ਘਟ ਗਏ ਸੀ ਵੀਰੇ, ਹੁਣ ਮੰਡੀ ਦੇ ਵਿੱਚ ਤੇਜ਼ੀ ਪੈ ਗਈ ਆ।
ਹਾਂ ਹਾਂ, ਮੰਡੀ 'ਚ ਫੁੱਲ ਤੇਜ਼ੀ ਹੋ ਗਈ।
ਆ ਆਉਂਦੇ ਹਫਤੇ ਨੂੰ ਦੇਖਿਓ ਤੁਸੀਂ, ਸਬਜ਼ੀ ਪੂਰੀ ਤੇਜ਼ ਹੋ ਜਾਣੀ ਆ।
ਅੱਛਾ, ਇਹ ਬਈ ਗਰਮੀ ਆ ਮੇਨ ਕਾਰਨ।
ਇਹ ਗਰਮੀ ਕਰਕੇ ਵੀ ਆ ਵੀਰ, ਇੱਕ ਨਾ ਜਿਵੇਂ ਮੰਨ ਕੇ ਚੱਲੋ ਸਮੇਂ ਦੇ ਹਿਸਾਬ ਨਾਲ ਹੈ, ਆਲੂ ਵਾਲੇ ਵਾਹਣ ਜਿਹੜੀ ਸਬਜ਼ੀ ਲੱਗੀ ਹੋਈ ਸੀ ਉਹ ਵਗ ਜਾਣੀ ਆ ਹੁਣ।
ਹੂੰ ਹਾਂ ਹੂੰ
ਆਹ ਹਫਤੇ ਤਾਈਂ ਦੇਖੋ ਤੁਸੀਂ ਰੇਟ ਵੇਖੀ ਜਾਂਦੇ
ਹੂੰ ਮਹੀਨੇ ਦਾ ਰੇਟ ਦਾ ਫਰਕ ਪਊਗਾ ਜਦੋਂ ਜਿਹੜੀਆਂ ਨਵੀਆਂ ਵੱਲਾਂ ਪਾਈਆਂ।
ਮਹੀਨੇ ਨਹੀਂ, ਆਹ ਜਿਹੜੇ ਪੰਦਰਾਂ ਦਿਨ ਦੇਖੋ ਮੰਡੀ ਦੇ ਵਿੱਚ ਸੌਦਾ ਨਹੀਂ ਸੀ ਆਉਣਾ।
ਹਾਂ ਹਾਂ, ਪੰਦਰਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਰੌਲਾ ਇਹ ਆ ਜਾਣਾ, ਜਿਹੜੀਆਂ ਹੁਣ ਵੱਲਾਂ ਫਲ ਦੇਈ ਜਾਂਦੀਆਂ ਉਹਨਾਂ ਨੇ ਬੰਦ ਕਰ ਦੇਣਾ, ਤੇ ਜਿਹੜੀਆਂ ਨਵੀਆਂ ਲਾਈਆਂ ਉਹ ਹਲੇ ਫਲ ਤੇ ਆਉਣਗੀਆਂ।
ਹਾਂ ਹਾਂ, ਬੰਦ ਕਰ ਦੇਣਾ, ਉਹ ਫਲ ਤੇ ਆਉਣਗੀਆਂ, ਯਾਨੀ ਕਿ ਪੰਦਰਾਂ ਦਿਨ ਜਾਣ ਕੇ ਆਪਾਂ ਦੇਖਣ ਨੂੰ ਮਿਲੂਗਾ ਇੱਥੇ ਕੁਛ ਨਹੀਂ ਹੋਣਾ, ਕਦੇ ਟਮਾਟਰ ਆ ਤੇ ਜਾਂ ਫਿਰ ਮਾੜਾ ਮੋਟਾ ਕੋਈ ਗਵਾਰਾ।
ਹਾਂ ਹਾਂ, ਤੇ ਉਦੋਂ ਸਬਜ਼ੀ ਫੁੱਲ ਸਟੋਰਾਂ ਲਈ ਆਊਗੀ ਤੇ ਤੇਜ਼ ਹੋਊਗੀ ਫੁੱਲ।
ਹਾਂ, ਸਟੋਰਾਂ ਸਟੋਰਾਂ 'ਚ ਵੀਰੇ ਪੂਰੀ ਤੇਜ਼ ਹੋਊਗੀ।
ਪੰਦਰਾਂ ਦਿਨ ਬਾਈ ਜਿਹੜੇ ਹੁਣ ਸਬਜ਼ੀ ਮੈਂ ਤਾਂ ਇਕੱਠੀ ਹਫ਼ਤੇ ਦੀ ਪਹਿਲਾਂ ਲੈ ਕੇ ਰੱਖ ਲਿਓ ਜੇ, ਜਦੋਂ ਨੇੜੇ ਜੇ ਆ ਗਿਆ ਕੰਮ।
ਹਾਂਜੀ, ਫਰਿੱਜਾਂ 'ਚ ਲਾ ਲਾ ਰੱਖ ਲਓ ਵੀਰੇ।
ਹਾਂ, ਫਰਿੱਜਾਂ 'ਚ ਲਾ ਲਾ ਰੱਖ ਲਿਓ। ਕਹਿੰਦੇ ਪੰਦਰਾਂ ਦਿਨਾਂ ਸੋਕਾ ਪੈ ਜਾਣਾ ਸਬਜ਼ੀ ਦਾ। ਬਾਈ ਦੀ ਗੱਲ ਬਾਕੀ ਸੱਚੀ ਹੁੰਦੀ ਆ, ਬਾਈ ਜਿਵੇਂ ਵੀ ਆਂਦਾ ਹੁੰਦਾ ਪੰਦਰਾਂ ਦਿਨ ਸਬਜ਼ੀ ਦਾ ਸੋਕਾ ਪੈ ਜਾਣਾ, ਕਿਉਂਕਿ ਜਿਹੜੀਆਂ ਵੱਡੀਆਂ ਵੱਲਾਂ ਉਹ ਵਾਲੇ ਫਲ ਦੇਈ ਜਾਂਦੀਆਂ, ਉਹਨਾਂ ਨੇ ਜਦੋਂ ਫਲ ਬੰਦ ਕਰਤਾ ਤੇ ਜਿਹੜੀਆਂ ਨਵੀਆਂ ਵੱਲਾਂ ਉਹਨਾਂ ਨੇ ਵਾਲੇ ਫਲਾਂ ਤੇ ਆਉਣਾ।
ਹਾਂਜੀ, ਇਹ ਸੱਚ ਹੈ ਹਾਂਜੀ ਦੇਖੋ ਮੌਸਮ ਦੇ ਹਿਸਾਬ ਤੇ ਨਾ, ਜੇ ਮੰਨ ਕੇ ਚਲੋ ਦੋ ਤਿੰਨ ਮੀਂਹ ਪੈ ਗਏ ਤਾਂ ਜਿਹੜੀਆਂ ਵੱਲਾਂ ਵੁੱਲਾਂ ਲੱਗੀਆਂ ਉਹ ਖਰਾਬ ਵੀ ਹੋ ਸਕਦੀਆਂ।
ਹਾਂ ਹੂੰ ਖਰਾਬ ਵੀ ਹੋ ਸਕਦੀਆਂ,
ਜੇ ਮੰਨ ਕੇ ਇੱਕ ਦੋ ਮੀਂਹ,
ਪਰ ਇਹਨਾਂ ਨਵੀਆਂ ਵੱਲਾਂ ਨੂੰ ਫਾਇਦਾ ਹਨਾ, ਜਿਹੜੀਆਂ ਨਵੀਆਂ ਹੂੰ ਉਹਨਾਂ ਨੂੰ ਨੁਕਸਾਨ ਆ, ਉਹ ਮਿੱਟੀ 'ਚ ਹੀ ਮਿਲ ਜਾਣਗੀਆਂ ਜਮਾਂ, ਉਹਦੇ ਉਦੋਂ ਬਾਅਦ ਗਲ ਜਾਣਗੀਆਂ ਉਹਨਾਂ,
ਹਾਂ ਉਹਨਾਂ ਨੂੰ ਫਾਇਦਾ ਵੀਰੇ। ਜਿਹੜੇ ਹੁਣ ਚੱਲੀਆਂ ਜ਼ੋਰ ਵਿਖਾਈ ਜਾਂਦੀਆਂ ਉਹਨਾਂ ਨਾਲ ਬਹਿ ਜਾਣਾ। ਹਾਂ, ਮਿੱਟੀ ਮੈਂ ਥੱਲੇ ਵੜ ਜਾਣੀ ਆ ਤੇ ਬਸ ਗਲ ਜਾਂਦਾ ਥੱਲੇ, ਉੱਲੀ ਰੋਗ ਲੱਗ ਜਾਂਦਾ ਉਹਨਾਂ ਨੂੰ, ਉੱਲੀ ਰੋਗ ਲੱਗ ਜਾਂਦਾ ਵੀਰੇ ਥੱਲੇ।
ਉੱਠੇ ਨਹੀਂ ਆਉਂਦਾ ਉਹਨਾਂ ਤੋਂ ਮੁੜ ਕੇ ਦੁਬਾਰੇ। ਹੂੰ ਠੀਕ ਆ ਨਾ, ਮਿਹਰਬਾਨੀ ਭਰਾ।
ਤੇ ਹੋਰ ਵੀਰੇ ਚਾਹ ਪਿਆਈਏ?
ਖਰਬੂਜਾ ਕਿੰਨਾ ਚੱਲਿਆ ਬਾਈ ਅੱਜ?
ਇਹ ਪੱਚੀ ਰੁਪਏ ਚੱਲ ਰਿਹਾ ਵੀਰੇ। ਇਹ ਇਹ ਹੈਗਾ
ਖਰਬੂਜਾ ਬਾਈ ਜਿਹੜਾ ਬੋਬੀ, ਅੱਛਾ, ਤੇ ਬੋਬੀ ਦਾ ਇਦੋਂ ਵੀ ਤਾਂ ਹੋਊਗਾ
ਮਧੂ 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 ਖਰਬੂਜਾ, ਉਹ ਤਾਂ ਚਾਲੀ ਰੁਪਏ ਵੀਰੇ, ਉਹ ਚਾਲੀ ਰੁਪਏ।
ਹੈ। ਇਹ ਯਾਰ ਥੋੜਾ ਹਰਾ ਜਿਹਾ ਨਹੀਂ ਰਹਿੰਦਾ ਹੁੰਦਾ ਕੱਟਣ ਤੋਂ ਬਾਅਦ, ਇਹ ਕਿਆ ਹੀ?
ਇਹ ਇਹ ਨਾ ਵੈਰਾਈਟੀ ਨਹੀਂ, ਵੈਰਾਈਟੀ ਇਹੋ ਜਿਹੀ ਹੈ ਵੀਰੇ, ਇਹ ਇਹੋ ਜਿਹੀ ਹੁੰਦੀ। ਆ ਆ ਗਏ ਵੀਰ, ਆ ਗਏ।
ਠੀਕ ਠੀਕ ਆ। ਇਹ ਮਧੂ ਖਰਬੂਜਾ ਬਾਈ,
ਇਹ ਵੇਖਣ 'ਚ ਲੱਗਦਾ ਵੀ ਜਿਵੇਂ ਕੱਚਾ, ਇਹ ਵਿੱਚੋਂ ਅੰਦਰੋਂ ਤਿਆਰ ਹੈ।
ਹਾਂ ਅੰਦਰੋਂ ਤਿਆਰ ਹੁੰਦਾ।
ਇਹ ਕੋਈ ਇੱਕ ਦੋ ਪੀਸ ਹੋ ਵੀ ਸਕਦਾ ਕੱਚਾ ਹੋਵੇ।
ਇਹ ਚੱਲਿਆ ਬਾਈ ਪੱਚੀ ਰੁਪਈਏ ਜਿਹੜਾ ਬੋਬੀ ਖਰਬੂਜਾ, ਉਹ ਚੱਲੀ ਜਾਂਦਾ ਤੀਹ।
ਨਹੀਂ, ਇਹ ਬੋਬੀ ਨਹੀਂ, ਮਧੂ ਮਧੂ
ਹਾਂ, ਇਹ ਮਧੂ ਪੱਚੀ, ਜਿਹੜਾ ਬੋਬੀ ਚੱਲੀ ਜਾਂਦਾ ਉਹ ਹੋਊਗਾ ਤੀਹ ਚਾਲੀ ਹੋਊਗਾ, ਪੈਂਤੀ ਚਾਲੀ ਰੁਪਈਏ ਹੋਊਗਾ ਬਾਈ ਜਿਹੜਾ ਬੋਬੀ ਖਰਬੂਜਾ।
ਉਹ ਚਾਲੀ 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 ਪੈਂਤੀ ਚਾਲੀ। ਹੁਣ ਤਾਂ ਬੋਬੀ ਖਰਬੂਜਾ ਪਹਿਲੀ ਆ ਨਹੀਂ ਰਿਹਾ, ਹੁਣ ਤਾਂ ਹੋਰ ਵੀ ਤੇਜ਼ ਹੋ ਜਾਣਾ।
ਹਾਂ ਠੀਕ ਆ ਭਰਾ, ਹੋਰ ਸਿੱਧਾ ਠੀਕ ਆ, ਚਲੋ ਓਕੇ।
ਠੀਕ ਹੈ ਵੀਰੇ, ਕਾਇਮ ਹੈ ਵੀਰੇ। ਓਕੇ ਵੀਰੇ, ਮਿਲਦੇ ਹਾਂ।
ਹੋਰ ਬਾਈ ਕੀ ਹਾਲ ਚਾਲ ਆ ਜੀ?
ਮਹਾਰਾਜ ਬਾਈ ਕੀ ਹਾਲ ਹੈ?
ਹੋਰ ਬਾਈ ਕੀ ਹਾਲ ਆ ਜੀ? ਠੀਕ ਆ। ਹੋਰ ਬਾਈ ਕੀ ਹਾਲ ਆ ਜੀ? ਕਿੰਨੇ ਕਰਦੇ ਬਾਈ ਚਾਰੀ ਅੰਬ ਅੱਜ? ਹੈਂ ਚਾਰੀ ਅੰਬ ਬਾਈ ਆ ਕੁਆਲਿਟੀ ਚੈੱਕ ਕਰਾ ਦੀ ਬਾਈ, ਵੀਹ ਰੁਪਏ ਕਿਲੋ ਵਾਲੀ ਕੁਆਲਿਟੀ, ਤੇ ਜਿਹੜੀ ਸਿਰਾ ਕੁਆਲਿਟੀ ਆ ਉਹ ਵੀ ਆ ਬਾਰਾਂ ਰੁਪਏ ਕਿਲੋ ਬਈ।
ਚਾਰੀ ਅੰਬ ਵੀਹ ਰੁਪਏ ਕਿਲੋ, ਆ ਬਾਰਾਂ ਰੁਪਏ ਕਿਲੋ, ਆ ਸਰਾ ਕੁਆਲਿਟੀ ਆ ਬਾਰਾਂ ਰੁਪਏ ਕਿਲੋ।
ਇੰਨੇ ਕਿੰਨੇ ਕਿ ਨਹੀਂ ਨੇ ਘੱਟ ਪੈਸੇ ਲਾਉਣੇ ਆ।
ਇਹ ਦੇਸੀ ਹੈ, ਇਹ ਦੇਸੀ
ਦੇਸੀ ਦੇਸੀ ਚਾਰੀ ਅੰਬ ਆ ਗਏ ਬਾਈ ਬਾਰਾਂ ਰੁਪਏ ਕਿਲੋ, ਤੁਹਾਨੂੰ ਦੱਸ ਦਈਏ। ਤੇ ਬਾਰਾਂ ਰੁਪਏ ਚ ਬਾਈ ਤੁਹਾਨੂੰ ਕਿਤੇ ਨਹੀਂ ਚਾਰੀ ਅੰਬ ਮਿਲਣੇ, ਤੁਹਾਨੂੰ ਦੱਸ ਦਈਏ। ਕੁਆਲਿਟੀ ਵੀ ਵਧੀਆ, ਸਾਈਜ਼ ਛੋਟਾ ਆ ਗਿਆ ਬਾਈ।
ਦੇਸੀ ਅੰਬ, ਦੇਸੀ ਅੰਬ ਇਹ ਵੀਰੇ ਸੱਤਰ ਰੁਪਏ।
ਤੇ ਆ ਬਾਈ
ਆਲੂ ਬੁਖਾਰਾ,
ਇਹਨਾਂ ਨੂੰ ਹੱਥ ਲਾਉਂਦੇ ਆ ਨਾ ਜਦੋਂ, ਲੈ ਵੀ ਮਿੱਤਰੋ ਚੌਲੇ ਤੇ ਇੱਕ ਬਰਾਬਰ ਹੋ ਗਏ, ਚੌਲੇ ਵੀ ਸੱਤਰ ਚੱਲੇ ਆ, ਫਲ ਤੇ ਸਬਜ਼ੀ ਜਾਨੀ ਇੱਕ ਬਰਾਬਰ ਹੋ ਗਈ ਬਾਈ, ਤੁਹਾਨੂੰ ਦੱਸ ਦਈਏ।
ਆਲੂ ਬੁਖਾਰਾ ਸੱਤਰ ਰੁਪਏ ਕਿਲੋ, ਤੂੰ ਪੈਂਹਠ ਰੁਪਏ।
ਹਾਂ ਤੇ ਨਿੰਬੂ ਹੀ ਨਿੰਬੂ ਹੋ ਗਏ ਬਾਈ ਪੈਂਹਠ ਰੁਪਈਏ ਕਿਲੋ, ਤੁਹਾਨੂੰ ਦੱਸ ਦਈਏ ਵੀ। ਤੇ ਆਹ ਅੱਸੀ ਰੁਪਈਏ ਕਿਲੋ ਵਾਲੀ ਕੁਆਲਿਟੀ ਆ ਗਈ ਬਾਈ, ਇਹ ਮੀਡੀਅਮ ਕੁਆਲਿਟੀ ਆ ਗਈ ਆ। ਪਹਿਲਾਂ ਵਾਲੇ ਉਹ ਵੱਡੇ ਸੀਗੇ ਉਹ ਹੈ ਸੱਤਰ ਅੱਸੀ ਤੇ ਨੱਬੇ। ਠੀਕ ਆ ਭਰਾ, ਓਕੇ।
ਖੀਰਾ ਖੀਰਾ ਸੈਂਤੀ ਰੁਪਏ।
ਖੀਰਾ ਚੱਲਿਆ ਸੈਂਤੀ ਰੁਪਈਏ ਚੈਣੀ ਖੀਰਾ। ਲੈ ਬਈ ਚੈਣੀ ਖੀਰਾ ਜਿਹੜਾ ਚੱਲਿਆ ਸੱਤ ਸੈਂਤੀ ਰੁਪਈਏ ਕਿਲੋ ਬਈ ਚੱਲਿਆ ਜਿਹੜਾ ਖੀਰੇ ਦਾ। ਕੁਆਲਿਟੀ ਚੈੱਕ ਕਰ ਲਿਓ ਜੇ, ਵਧੀਆ ਕੁਆਲਿਟੀ ਆ, ਸ਼ਾਨਦਾਰ ਕੁਆਲਿਟੀ ਆ। ਹੋਰ ਬਾਊ ਜੀ ਕੀ ਹਾਲ ਆ ਜੀ?
ਹੋਰ ਬਾਊ ਜੀ ਠੀਕ ਹੈ ਜੀ, ਕਿਵੇਂ ਰੇਟ ਅੱਜ ਤੇਜ਼ ਕਰੀ ਬੈਠੇ ਸਬਜ਼ੀ ਦੇ ਫੁੱਲ?
ਮਹਾਰਾਜ ਬੱਕੇ ਸਰਕਾਰ। ਹਾਂ, ਸਬਜ਼ੀ ਹੋਣੀ ਹੈ ਤੇਜ਼, ਝੋਨਾ ਝੋਨਾ ਲਾਉਣਾ ਸ਼ੁਰੂ ਕਰਤਾ, ਜ਼ਮੀਨਾਂ ਹੋ ਗਈਆਂ ਖਾਲੀ।
ਹੂੰ, ਝੋਨਾ ਝੋਨਾ ਲਾਉਣਾ ਸ਼ੁਰੂ ਕਰਤਾ। ਮੈਨੂੰ ਲੱਗਦਾ ਵੀ ਐਂ ਲੱਗਦਾ ਵੀ ਦਸ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਹੋਰ ਤੇਜ਼ ਵਧੂਗਾ।
ਨਹੀਂ ਨਹੀਂ, ਬਾਹਰਲੇ ਬਾਹਰਲੇ ਸਟੇਟਾਂ ਜਿਵੇਂ ਰਾਜਸਥਾਨ ਹਰਿਆਣਾ ਵਗੈਰਾ, ਇਹ ਚੱਲ ਪੈਣਗੀਆਂ।
ਅੱਛਾ, ਉਹ ਚੱਲ ਪੈਣਗੀਆਂ, ਆਪਣੇ ਇਧਰੋਂ ਖਤਮ ਹੋ ਜੂਗੀ ਸਬਜ਼ੀ। ਖਾਸ ਬੀਨ ਦੀਆਂ ਫਲੀਆਂ ਬਾਈ ਇਹ, ਤੇ ਇਹਨਾਂ ਦੀ ਕੁਆਲਿਟੀ ਲੈ ਸੱਤਰ ਰੁਪਏ ਕਿਲੋ ਚੱਲੀਆਂ ਬਾਈ ਇਹ। ਕਿਆ ਬਾਤ ਆ। ਅੱਜ ਕੀ ਕੀ ਆਈਟਮ ਬਾਈ ਆਪਣੇ?
ਚਾਰੀ ਅੰਬ, ਸ਼ਿਮਲਾ ਮਿਰਚ।
ਠੀਕ ਆ। ਸ਼ਿਮਲਾ ਮਿਰਚ ਕੀ ਚੱਲ ਪਈ ਅੱਜ?
ਸ਼ਿਮਲਾ ਮਿਰਚ ਪੈਂਤੀ ਰੁਪਏ ਵੀਰੇ।
ਸ਼ਿਮਲਾ ਮਿਰਚ ਚੱਲ ਗਈ ਬਾਈ ਪੈਂਤੀ ਰੁਪਏ। ਮੜੀ ਜੀ ਉਹ ਵਿਖਾ ਦਿਆ ਕਰੀ ਕੁਆਲਿਟੀ ਹੈ। ਆ ਫੁੱਲ ਗੋਭੀ ਤੇ ਚਲੋ ਥੋੜੀ ਚੰਗੀ ਕੁਆਲਿਟੀ, ਵਧੀਆ ਕੁਆਲਿਟੀ ਕਿੰਨੇ ਚੱਲੀ ਆ?
ਪੱਚੀ ਰੁਪਏ ਵੀਰੇ।
ਪੱਚੀ ਰੁਪਏ ਬਾਈ ਜਿਹੜੀ ਫੁੱਲ ਗੋਭੀ ਆ, ਵਧੀਆ ਕੁਆਲਿਟੀ ਚੱਲੀ ਅੱਜ। ਤੇ ਚਾਰੀ ਅੰਬ ਬਾਈ?
ਚਾਰੀਆਂ ਬਾਰਾਂ ਰੁਪਏ ਵੀਰੇ।
ਚਾਰੀ ਅੰਬ ਬਾਰਾਂ ਰੁਪਏ। ਇਹ ਸਾਈਜ਼ ਜਾਨੀ ਛੋਟਾ ਜਾਂਦਾ
ਨਹੀਂ ਨਹੀਂ, ਸਹੀ ਹੈ।
ਜਿਹੜਾ ਵਧੀਆ ਚਾਰੀ ਅੰਬ ਜਿਹੜਾ
ਜਿਹੜਾ ਦੇਸੀ ਆ ਰਿਹਾ ਉਹ ਪੰਦਰਾਂ ਤੋਂ ਵੀ ਲੈ ਕੇ ਵੀਹ ਤੱਕ ਵੀਰੇ।
ਪੰਦਰਾਂ ਤੋਂ ਵੀਹ ਵੀਹ ਤੱਕ ਬਾਈ ਜਿਹੜੇ ਚਾਰੀ ਅੰਬ ਵਿਕੇ ਆ, ਟੌਪ ਦਾ ਰੇਟ ਜਿਹੜਾ ਵੀਹ ਰੁਪਏ ਚੱਲੀ ਜਾਂਦਾ। ਹੋਰ ਭਰਾ ਸੰਜੂ ਕੀ ਵਾਲਾ ਐਂ ਜੇ ਬੈਠਾ ਅੱਜ ਕੀ ਗੱਲ ਆ, ਵੇਚ ਕੇ ਬੈਠਾ ਸਾਰਾ ਕੁਛ ਹਨਾ?
ਨਹੀਂ ਨਹੀਂ, ਆ ਮੰਗਾਇਆ ਨਹੀਂ, ਸੌਦਾ ਨਹੀਂ ਮੰਗਾਇਆ, ਬਹੁਤ ਘੱਟ ਹੀ ਮੰਗਾਇਆ।
ਹਾਂ, ਕਿਉਂ?
ਵੈਸੇ ਹੀ ਵੀਰਵਾਰ ਕਰਕੇ ਮੰਦਾ ਹੁੰਦਾ ਵੀਰਵਾਰ।
ਅੱਛਾ, ਵੀਰਵਾਰ ਕਰਕੇ। ਲਾ ਹੋਰ ਗੱਲ ਸਾਨੂੰ ਮਿਲ ਗਈ ਬਾਈ ਤੋਂ, ਕਹਿੰਦਾ ਵੀਰਵਾਰ ਕਰਕੇ ਆਪਾਂ ਸੌਦਾ ਘੱਟ ਹੀ ਮੰਗਾਉਂਦੇ ਆ, ਮੰਦਾ ਹੁੰਦਾ ਨਹੀਂ। ਦੇ ਕਿਹੜਾ ਯਾਰ ਮੀਟ ਸਬਜੀ ਨਹੀਂ, ਵੀਰਵਾਰ ਤਾਂ ਆਪਾਂ ਕਹਿ ਦਿੰਦੇ ਆ ਯਾਰ ਪਰਹੇਜ ਰੱਖਦੇ, ਮੀਟ ਵਿਕਦਾ ਨਹੀਂ ਸਾਡਾ।
ਉਹ ਨਹੀਂ, ਵੈਸੇ ਹੀ ਘੱਟ ਵਿਕਦਾ। ਪਤਾ ਨਹੀਂ, ਸਬਜ਼ੀ ਨਹੀਂ ਵਿਕਦੀ ਵੀਰਵਾਰ, ਘੱਟ ਵਿਕਦੀ ਹੈ।
ਹਾਂ, ਕੋ ਹੋਣਾ ਦਾ ਹਿਸਾਬ ਕਿਤਾਬ ਕੋਈ ਹਨਾ।
ਹਾਂ, ਸਾਰਿਆਂ ਦੀ ਨਹੀਂ ਵਿਕਦੀ, ਮੇਰੇ ਇਕੱਲੇ ਦੀ ਨਹੀਂ।
ਹਾਂ ਹਾਂ। ਤੇ ਗਾਜਰਾਂ?
ਗਾਜਰ ਅਠਾਰਾਂ ਰੁਪਏ।
ਗਾਜਰਾਂ ਅਠਾਰਾਂ ਰੁਪਈਆ ਬਾਈ। ਤੇ ਬਾਈ ਕੋਲੇ ਪਹਾੜੀ ਮਿਰਚ, ਗਾਜਰਾਂ ਤੇ ਨਿੰਬੂ ਹੀ ਆ। ਵੈਸੇ ਇਹਨਾਂ ਦੇ ਰੇਟ ਆਪਾਂ ਪਤਾ ਕਰ ਹੀ ਲਏ। ਤੇ ਹੋਰ ਤਾਂ ਹੈ ਨਹੀਂ ਕੋਈ ਵੈਰਾਈਟੀ?
ਨਹੀਂ।
ਇਹ ਵੈਸੇ ਆ ਜਾਂਦੀ ਹੈ ਬਾਈ ਦੁਕਾਨ ਹਨਾ, ਇੱਥੇ ਤੁਸੀਂ ਘੱਟ ਸਬਜ਼ੀ ਵੀ ਲੈਣੀ ਆ, ਕਿਲੋ ਦੋ ਕਿਲੋ ਵੀ ਸਬਜ਼ੀ ਲੈਣੀ ਆ ਤੇ ਉਹ ਵੀ ਮਿਲ ਜਾਂਦੀ ਹੈ। ਇਧਰ ਨੂੰ ਮਾੜਾ ਦਿਖਾ ਦੀ। ਇਹ ਕਿੰਨੇ ਨੰਬਰ ਤੇ ਖੜੇ ਆ ਜੀ? ਹਾਂਜੀ, ਉਨੱਤੀ ਨੰਬਰ ਤੇ ਤੁਹਾਨੂੰ ਘੱਟ ਸਬਜ਼ੀ ਵੀ ਜਿਵੇਂ ਮਿਲ ਜਾਂਦੀ ਹੈ, ਜੇ ਬਾਹਰੋਂ ਨਹੀਂ ਲੈਣੀ ਤੁਸੀਂ ਅੰਦਰੋਂ ਲੈ ਸਕਦੇ। ਇਧਰ ਨੂੰ ਵੀਡੀਓ ਵਿਖਾ ਦੇ ਸਾਰੀ। ਉਨੱਤੀ ਨੰਬਰ ਤੇ ਖੜੇ ਆ ਬਾਈ ਜੀ। ਕਿਲੋ ਦੋ ਕਿਲੋ, ਕਿਲੋ ਦੋ ਕਿਲੋ ਜਿੰਨੀ ਮਰਜ਼ੀ ਲੈ ਜੇ ਅਗਲਾ ਹੀ। ਲੈ ਬਾਈ, ਕਿਲੋ ਦੋ ਕਿਲੋ ਸਬਜ਼ੀ ਜਿੰਨੀ ਮਰਜ਼ੀ ਲੈ ਜੇ ਬਾਈ। ਰੇਟ ਬਾਕੀ ਤੁਹਾਨੂੰ ਵਿਖਾਈ ਦਿੱਤੇ ਆ ਵੀਡੀਓ ਦੇ ਵਿੱਚ, ਦੁਕਾਨ ਦੀ ਵੀਡੀਓ ਐਨ ਲੈ ਲਈ ਵਧੀਆ। ਠੀਕ ਹੈ ਜੀ, ਠੀਕ ਆ ਜਾ। ਹੋਰ ਬਾਈ ਜੀ ਕੀ ਹਾਲ ਆ ਜੀ? ਆਲੂ ਅੱਜ ਜੀ, ਅੱਜ ਕਿਵੇਂ ਆਲੂ? ਕਿ ਉੱਤੇ ਖੜਾ ਆਲ ਆਲੂ ਜੀ?
ਅੱਜ ਠੀਕ ਹੈ ਵੀਰ। ਇਹ ਐਲ ਆਰ ਆਲੂ ਆ ਵੀਰ।
ਆਲੂਆਂ ਦੀ ਕੁਆਲਿਟੀ ਮੈਂ ਨਾ ਬਾਈਆਂ ਕੋਲੇ ਸ਼ਾਨਦਾਰ, ਪੂਰੀ ਵਧੀਆ ਐਲ ਆਰ ਆਲੂ ਆ। ਕੀ ਰੇਟ ਵੀ ਗਈ?
ਇਹ ਵਿਕੇ ਇੱਕ ਹਜ਼ਾਰ ਰੁਪਏ ਦਾ ਗੱਟਾ ਜੀ।
ਇੱਕ ਹਜ਼ਾਰ ਰੁਪਈਏ ਦਾ ਗੱਟਾ। ਤੇ ਬਾਈ ਦੀ ਵੀਡੀਓ ਵਿੱਚ ਲੈ ਲਿਆ ਕਰ, ਕਈ ਇੱਥੇ ਗਾਹਕ ਆਉਂਦਾ ਨਾ ਤੇ ਬਾਈ ਨੂੰ ਸਿਆਣ ਲਿਆ ਕਰਨਗੇ ਵੀਡੀਓ ਦੇ ਵਿੱਚ। ਬਾਈ ਨੇ ਆ ਰੇਟ ਦੱਸੇ ਸੀਗੇ।
ਹੂੰ ਹੂੰ
ਇਹਦਾ ਕਿੰਨਾ ਗੱਟਾ ਦੱਸਿਆ ਜੀ?
ਇਹ ਹਜ਼ਾਰ ਰੁਪਏ ਦਾ ਗੱਟਾ ਜੀ।
ਹਜ਼ਾਰ ਰੁਪਈਏ ਦਾ ਜੀ। ਸਭ ਤੋਂ ਟੌਪ ਦਾ ਗੱਟਾ ਅੱਜ ਕਿੰਨਾ ਵਿਕਿਆ ਜੀ? ਜਾਨੀ ਜਿਹੜਾ ਗਿਆਰਾਂ ਸੌ।
ਸਭ ਤੋਂ ਟੌਪ ਗਿਆਰਾਂ ਸੌ ਰੁਪਏ ਦਾ, ਜਿਵੇਂ ਉਹ ਕੁਆਲਿਟੀ ਪਈ ਨਾ ਪਿੱਛੇ, ਇਸੇ ਦਾ ਹੀ ਮੋਟਾ ਆਲੂ ਹੈਗਾ।
ਅੱਛਾ, ਇਸੇ ਦਾ ਹੀ ਮੋਟਾ ਆਲੂ ਆ ਬਾਈ, ਗਿਆਰਾਂ ਸੌ ਰੁਪਈਏ ਦਾ ਗੱਟਾ ਜਿਹੜਾ ਵਿਕਿਆ ਬਾਈ। ਕੁਆਲਿਟੀ ਚੈੱਕ ਕਰ ਲਓ, ਇਹ ਸਾਈਜ਼ ਵੱਡਾ ਆ ਜਾਂਦਾ ਬਾਈ,
ਹਾਂ, ਇਹ ਕੁਆਲਿਟੀ ਬਹੁਤ ਵਧੀਆ ਇਹ।
ਕੁਆਲਿਟੀ ਬਹੁਤ ਵਧੀਆ ਆ ਜਾਂਦੀ ਹੈ ਬਾਈ। ਕਿਆ ਬਾਤ ਹੀ ਆ ਕੁਆਲਿਟੀ ਲੈ।
ਹੂੰ ਐਲ ਆਰ ਕੁਆਲਿਟੀ ਹੁੰਦੀ ਆ।
ਐਲ ਆਰ ਕੁਆਲਿਟੀ ਇਹ ਆਉਂਦਾ ਕਿੱਥੋਂ ਬਾਈ?
ਹਾਂ, ਹੈ ਤਾਂ ਆਪਣੇ ਖੇਤਾਂ ਦਾ ਹੀ, ਇਹਦੇ ਵਿੱਚ ਸ਼ੂਗਰ ਘੱਟ ਹੁੰਦਾ, ਲੋ ਸ਼ੂਗਰ ਵਾਲਾ ਆਲੂ ਹੁੰਦਾ ਇਹ।
ਠੀਕ ਆ, ਇਹ ਵੀ ਫਰਕ ਹੁੰਦਾ ਹਨਾ ਇਹ ਚੀਜ਼ਾਂ ਦਾ।
ਹਾਂ ਹਾਂ,
ਲੈ ਵੀ ਗਿਆਰਾਂ ਸੌ ਰੁਪਈਏ ਦਾ ਜਿਹੜਾ ਗੱਟਾ ਅੱਜ ਸਿਰੇ ਵਾਲਾ, ਕੁਆਲਿਟੀ ਪੂਰੀ ਵਿਖਾ ਦਈਏ ਤੁਹਾਨੂੰ ਵੀਡੀਓ ਦੇ ਵਿੱਚ, ਗਿਆਰਾਂ ਸੌ ਚੱਲੀ ਜਾਂਦਾ। ਰੇਟ ਵਧੇ ਆ ਵੀਰੋ ਆਲੂਆਂ ਦੇ ਫਿਲਹਾਲ ਵਾਲੇ ਦੋ ਦਿਨਾਂ ਤੋਂ ਉੱਥੇ ਹੀ ਖੜ ਗਏ ਆ। ਦੇਖਦੇ ਆ ਬਾਕੀ ਆਉਣ
ਉੱਥੇ ਖੜੇ ਹਾਂ, ਆਉਣ ਵਾਲੇ ਟਾਈਮ 'ਚ ਦੇਖਦੇ ਆ ਅੱਗੇ।
ਹੂੰ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵੱਧਦੇ ਆ ਘਟਦੇ ਆ ਵਾਲੇ ਬਾਈ ਬਾਅਦ ਚ ਪਤਾ ਲੱਗ। ਠੀਕ ਹੈ ਬਾਈ ਜੀ, ਓਕੇ।
ਬਿਲਕੁਲ ਬਿਲਕੁਲ, thank you.
ਇਹ ਬਾਈ ਦਾ ਇਕੱਲਾ ਆਲੂਆਂ ਦਾ ਕੰਮ ਮੇਰੇ ਮੇਨ ਆ, ਬਾਕੀ ਹੋਰ ਵੀ ਵੈਰਾਈਟੀ ਹੁੰਦੀ ਆ, ਮੇਨ ਕੰਮ ਬਾਈ ਦਾ ਆਲੂਆਂ ਦਾ ਆ ਜਾਂਦਾ। ਦੁਕਾਨ ਨੰਬਰ ਆਪਣੀ ਇੱਕ Guru Nanak fruit company, ਇਕੱਤੀ ਨੰਬਰ ਦੁਕਾਨ।
ਇਕੱਤੀ ਨੰਬਰ ਦੁਕਾਨ, Guru Nanak fruit company.
ਠੀਕ ਹੈ ਬਾਈ ਜੀ।
ਠੀਕ ਹੈ।
ਚਲ ਵਿਖਾਈ ਕੁਆਲਿਟੀ। ਲੈ ਬਾਈ ਖੁੰਬਾਂ ਦੀ ਵੈਰਾਈਟੀ ਤੁਸੀਂ ਵੇਖੋ, ਕੁਆਲਿਟੀ ਵੇਖੋ, ਕਿਆ ਬਾਤ ਆ ਜਾਂਦੀਆਂ ਖੁੰਬਾਂ। ਇਹ ਵੈਜ ਦੀ ਇੱਕ ਸੌ ਪੰਜਾਹ ਵੀ ਚੱਲਦੀਆਂ, ਇੱਕ ਸੌ ਚਾਲੀ ਵੀ ਚੱਲਦੀਆਂ। ਬਈ ਅੱਜ ਕਿੰਨੀਆਂ ਚੱਲੀਆਂ ਇਹ? ਇੱਕ ਸੌ ਇੱਕ ਸੌ ਪੱਚੀ ਰੁਪਈਏ ਦੇ ਪੰਜ ਬਈ। ਆਹ ਇੱਕ ਸੌ ਸੱਠ ਤੋਂ ਸਿੱਧੇ ਇੱਕ ਸੌ ਪੱਚੀ ਦੇ ਰੇਟ ਘਟ ਗਿਆ ਇਹਨਾਂ ਦਾ ਹੀ, ਇਹਨਾਂ ਦਾ ਰੇਟ ਘਟ ਗਿਆ ਬਾਈ, ਜਾਨੀ ਇੱਕ ਸੌ ਪਹਿਲਾਂ ਤੀਹ ਸੀਗੇ, ਫਿਰ ਪੈਂਤੀ ਵੀ ਰਹੇ ਆ ਵਿੱਚ, ਪੰਜ ਪੰਜ ਦਸ ਦਸ ਰੁਪਈਏ ਦਾ ਫਰਕ ਪੈਂਦਾ ਰਹਿੰਦਾ ਇਹਨਾਂ ਦਾ ਪੰਜਾਂ ਦੇ ਮਗਰ। ਹੋਰ ਬਾਈ ਜੀ ਬਾਕੀ ਸਾਰੀ ਚੀਜ਼ ਵਹਿ ਗਈ। ਅੱਜ ਆ ਜਾਓ ਬਾਈ ਗੰਢੇ ਵੇਖੀਏ ਕੀ ਰੇਟ ਚੱਲੀ ਜਾਂਦੇ ਇੱਧਰ। ਗਾਹਕ ਜ਼ਿਆਦੇ ਖੜਾ ਹਾਲੇ ਬਾਊ ਕੋਲੇ। ਤੇ ਇੱਧਰ ਗੰਢੇ ਦੀ ਕੁਆਲਿਟੀ ਵਿਖਾ ਦੇ।
ਲਓ ਲਓ, ਇਹ ਕਿਹੜਾ ਵਿਆਹ ਤੋੜੀ
ਲੈ ਬਈ ਗੰਢੇ ਦੀ ਕੁਆਲਿਟੀ ਚੈੱਕ ਕਰੋ ਮੁੰਡਿਓ। ਬਾਊ ਜੀ ਅੱਜ ਕੀ ਰੇਟ ਕਰਤੇ ਜੀ ਗੰਢੇ?
ਹਾਂਜੀ ਗੰਡੇ, ਹਾਂਜੀ ਗੰਡੇ ਬਾਈ ਤੇਈ ਰੁਪਏ ਜੀ।
ਤੇਜ਼ ਹੋਇਆ ਬਾਈ ਤੇਈ ਰੁਪਈਏ ਆ ਗੰਢੇ ਚੱਲੀ ਜਾਂਦੇ। ਨਾਸਕੀ ਨਾਸਕੀ ਨਾਸਕ ਸਤਾਈ ਅਠਾਈ ਰੁਪਈਏ, ਉਹੀ ਰੇਟ ਜਿਹਾ ਚੱਲੀ ਜਾਂਦਾ ਬਾਈ, ਸੇਮ ਸੇਮ ਹਨਾ।
ਲਾਲ ਪਿਆਜ਼ ਜੀ ਨੌ ਸੌ ਸਤਾਈ ਅਠਾਈ ਰੁਪਏ ਜੀ।
ਬਾਈ ਤੇਈ ਰੁਪਈਏ, ਸਤਾਈ ਅਠਾਈ ਰੁਪਈਏ ਨਾਸਕਾ ਜਿਹੜੇ ਅੱਜ ਚੱਲੀ ਜਾਂਦੇ ਆ ਬਾਈ ਮੰਡੀ ਦੇ ਵਿੱਚ। ਤੇ ਆ ਜਾ ਕਰਾਂ ਦੀ। ਤੇ ਬਾਕੀ ਬਾਈ ਸਾਰੀ ਆਲ ਓਵਰ ਵੈਰਾਈਟੀ ਹੋ ਗਈ ਆ, ਤੁਹਾਨੂੰ ਦੱਸ ਦਈਏ ਕੋਟਕਪੂਰਾ ਮੰਡੀ ਦਾ ਗੇੜਾ ਸਾਰੀ ਦਾ ਲੱਗ ਗਿਆ ਬਾਈ, ਕੋਈ ਵੈਰਾਈਟੀ ਨਹੀਂ ਗੀ ਜਿਹੜੀ ਰਹਿ ਗਈ ਆ।